ਪਹਿਲਾਂ ਤਾਂ ਸਾਰੀ ਨੌਲੇਜ ਲੈਣੀ ਚਾਹੀਦੀ ਹੈ।
ਠੀਕ ਹੈ ਬਾਈ।
ਕਿਉਂਕਿ ਮੈਂ ਤੁਹਾਨੂੰ ਦੱਸਦਾ, ਇੱਥੇ ਆਪਣਾ ਬਠਿੰਡੇ ਦੇ ਕੋਈ ਦੋਸਤ ਸੀਗਾ, ਇੱਧਰ ਸੰਗਰੂਰ ਕੇ ਮਾਨਸਾ ਸਾਈਡ ਜਾ 21 ਲੱਖ ਰੁਪਏ ਦੀ ਘੋੜੀ ਲੈ ਆਏ ਜੀ ਉਹਨੂੰ ਦਵਾ ਕੇ।
ਅੱਛਾ ਜੀ।
ਉਹਨਾਂ ਨੂੰ ਪਤਾ ਕੁਛ ਨਹੀਂ ਸੀ, ਮੈਨੂੰ ਫੋਨ ਕਰੀ ਜਾਣ, ਬਾਈ ਅਸੀਂ ਕਿਵੇਂ ਸਾਂਭੀਏ। ਪੱਕੇ ਥਾਂ ਤੇ ਬਈ ਘੋੜੀ ਬੰਨੀ ਵੀ, ਮੱਝਾਂ ਵਾਂਗੂ ਤੂੜੀ ਸਿੱਟੀ ਵੀ, ਮੂਹਰੇ ਖਲ ਖੁਲ ਸਿੱਟਤੀ ਘੋੜੀ ਦੇ।
ਅੱਛਾ ਜੀ।
ਹਾਂਜੀ, ਪਹਿਲਾਂ ਤਾਂ ਮੈਂ ਇਹ ਕਹੂੰਗਾ ਵੀ ਪ੍ਰੋਪਰ ਨੌਲੇਜ ਲਿੱਤੀ ਜਾਵੇ, ਮਾੜਾ ਜਿਹਾ YouTube ਆ ਗਿਆ, ਆਪਣੇ ਕੋਲ ਫੋਨ ਹੈ, ਬੁੱਕਸ ਰੀਡ ਕਰਨ ਵੀ ਪ੍ਰੋਪਰ ਇਹਨਾਂ ਦੀ ਡਾਈਟ ਕੀ ਹੋਣੀ ਚਾਹੀਦੀ ਹੈ।
ਜਾਂ ਫਿਰ ਜਿਹੜਾ ਕੋਈ ਮਿੱਤਰ ਪਿਆਰਾ ਉਹਨਾਂ ਦਾ, ਉਹਦੇ ਕੋਲ ਹਫਤਾ ਲਾਏ ਆਉਣ ਉਹਦੇ ਘੋੜਿਆਂ 'ਚ ਲਿੱਦ ਚੱਕ ਕੇ ਦੇਖ ਲੈਣ।
ਹਫਤਾ ਲਾਇਆ ਹੁਣ ਮੈਂ ਤਾਂ ਕਹਿੰਦਾ ਹੁੰਦਾ ਜਿਹਨੇ ਰੱਖਣੀ ਮੇਰੇ ਕੋਲੇ ਆ ਜਾਓ, ਆਪਦਾ ਕੋਈ ਦੋਸਤ ਹੁੰਦਾ ਵੀ ਹਫਤਾ ਲਵਾ ਕੇ ਜਾਓ, ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰਾ ਦੇਖੋ ਸ਼ਡਿਊਲ ਕੀ ਹੁੰਦਾ ਤੇ ਪਤਾ ਲੱਗ ਜਾਂਦਾ।
ਜਿਵੇਂ
ਤੇ ਅੱਜ ਕੱਲ੍ਹ ਆਪਣੇ ਪੰਜਾਬ 'ਚ ਮਾਰਵਾੜੀ ਨੂੰ ਬਾਹਲਾ ਅੱਗੇ ਕਰ ਰਹੇ ਹੈ, ਤੇ ਉਹ ਮੈਂ ਕਹਿਣਾ ਚਾਹੂੰਗਾ ਵੀ ਨੁਕਰੇ ਜ਼ਰੂਰ ਹੋਣੇ ਚਾਹੀਦੇ ਆ ਸ਼ੋਅ।
ਅੱਛਾ।
ਪੰਜਾਬ 'ਚ ਤਾਂ ਵੈਸੇ ਆਪਣਾ ਵੇਖਿਆ ਜਾਵੇ ਤਾਂ ਮੈਨੂੰ ਲੱਗਦਾ ਰਹਿ ਹੀ ਇੱਕ ਸ਼ੋਅ ਗਿਆ ਸ਼ਾਇਦ, ਜਿਹੜਾ ਜਗਰਾਉਂ ਹੋਊਗਾ ਹੁਣ।
ਹਾਂਜੀ ਹਾਂਜੀ।
ਬਾਈ ਜੀ ਉਹਨਾਂ ਨੇ ਅਨਾਉਂਸਮੈਂਟ ਕੀਤੀ ਸੀ, ਮੈਂ ਸ਼ਾਇਦ ਦੇਖ ਰਿਹਾ ਸੀ ਫੇਸਬੁੱਕ ਤੇ। ਕੋਈ ਸੀਨੀਅਰ ਬੰਦੇ ਹੈਗੇ ਉਹ ਲੱਗਣ ਮੂਹਰੇ, ਆਪਾਂ ਪਿੱਛੇ ਪਿੱਛੇ ਚੱਲਦੇ ਹਾਂ ਤੇ ਕਰਦੇ ਹਾਂ ਜੀ।
ਹਾਂਜੀ। ਹਾਂ ਹਾਂ, ਨਹੀਂ ਬਿਲਕੁਲ ਬਾਈ,
ਇਹ ਗੱਲ ਹਾਂਜੀ ਕਰਾਉਣਾ ਚਾਹੀਦਾ, ਆਪਣੇ ਪੰਜਾਬ ਦੀ ਬਰੀਡ ਹੈ।
ਬਿਲਕੁਲ ਜੀ।
ਰਾਜਸਥਾਨ ਵਾਲੇ ਆ ਆ ਕੇ ਇੱਥੇ ਬੈਠੀ ਜਾਂਦੇ ਆ, ਕਰੀ ਜਾਂਦੇ, ਲਿਆਈ ਜਾਂਦੇ ਆ, ਘੋੜੇ ਵੇਚੀ ਜਾਂਦੇ ਆ, ਆਪਾਂ ਵੇਚੀਏ ਸਗੋਂ ਰਾਜਸਥਾਨ।
ਅੱਜ ਤੁਹਾਨੂੰ ਚੜ੍ਹਦੀ ਵਰੇਸ ਦਾ ਘੋੜਾ ਪਾਲਕ ਮਿਲਾਉਣਾ ਮਿੱਤਰੋ, ਬਾਈ ਅਦਾਬ ਸੇਖੋਂ। ਬਾਈ ਕੋਲ ਜਾਨਵਰ ਬਹੁਤ ਚੰਗੇ ਨੇ ਨੁਕਰੇ ਤੇ ਮਾਰਵਾੜੀ, ਜ਼ਿਆਦਾਤਰ ਫੋਕਸ ਨੁਕਰਿਆਂ ਦੇ ਉੱਪਰ ਹੀ ਆ। ਬਾਕੀ ਸਾਂਭ ਸੰਭਾਲ ਦਾ ਅੰਦਾਜ਼ਾ ਤੁਸੀਂ ਘੋੜੇ ਦਾ ਸਰੀਰ ਦੇਖ ਕੇ ਲਾ ਲਓ, ਨਾ ਤਾਂ ਕਿਤੇ ਵਾਧੂ ਫੈਟ ਦਿਸਦੀ ਆ ਮਿੱਤਰੋ ਤੇ ਨਾ ਇਹ ਆ ਵੀ ਘੋੜਾ ਲਿੱਸਾ। ਆਪਦੇ ਪਿਓ ਵਾਂਗੂ ਬਰੀਡਿੰਗ ਦੇ ਵਿੱਚ ਇਹਨੇ ਵੀ ਝੰਡੇ ਗੱਡ ਤੇ ਮਿੱਤਰੋ। ਇਹਦੇ ਪਹਿਲੇ ਪੂਰ ਦੇ ਬੱਚੇ ਹੀ ਬਹੁਤ ਬਾਕਮਾਲ ਆਏ ਨੇ, ਪੂਰੇ ਟੌਪ ਦੇ ਬੱਚੇ ਆਏ ਨੇ ਅਕਬਰ ਦੇ, ਹੱਡਾਂ ਪੈਰਾਂ ਦੇ ਮਜ਼ਬੂਤ ਤੇ ਸ਼ੌਕੀਨ ਪੂਰੇ। ਅੱਜ ਤੁਹਾਨੂੰ ਲੈ ਕੇ ਪਹੁੰਚੇ ਆਪਾਂ ਸੇਖੋਂ ਸਟੱਡ ਫਾਰਮ ਤੇ, ਪਿੰਡ ਗੋਬਿੰਦਗੜ੍ਹ, ਅਬੋਹਰ ਦੇ ਬਿਲਕੁਲ ਨੇੜੇ। ਅਬੋਹਰ ਵਾਲੇ ਘੋੜੇ ਦਾ ਕਿਸੇ ਨੇ ਨਾਂ ਨਾ ਸੁਣਿਆ ਹੋਵੇ ਤਾਂ ਹੋ ਨਹੀਂ ਸਕਦਾ, ਕਿਉਂਕਿ ਬਹੁਤ ਵੱਡੀ ਦੇਣ ਆ ਉਸ ਘੋੜੇ ਦੀ ਨੁਕਰਾ ਜਗਤ ਦੇ ਵਿੱਚ ਮਿੱਤਰੋ। ਹਰ ਇੱਕ ਘੋੜੇ ਦੇ ਚੌਥੀ ਜਾਂ ਪੰਜਵੀਂ ਜਾਂ ਛੇਵੀਂ ਪੀੜ੍ਹੀ 'ਚ ਅਬੋਹਰ ਵਾਲਾ ਘੋੜਾ ਜ਼ਰੂਰ ਬੈਠਾ। ਤੇ ਅੱਜ ਅਕਬਰ ਦਿਖਾਉਣ ਲੱਗਿਆ ਤੁਹਾਨੂੰ। ਅਕਬਰ ਦਾ ਪਿਓ ਆ ਗਿਆ ਜੀ ਭਾਗਸਰ ਵਾਲਾ ਸੁਲਤਾਨ। ਉਸ ਘੋੜੇ ਨੇ ਵੀ ਬਾਈ ਬਹੁਤ ਟੌਪ ਦੇ ਬੱਚੇ ਦਿੱਤੇ ਨੇ ਤੇ ਰਿਕਾਰਡ ਪੈਦਾ ਕੀਤੇ ਨੇ ਨੁਕਰਿਆਂ ਦੇ ਵਿੱਚ, ਤੇ ਉਹੀ ਕੰਮ ਹੁਣ ਅਕਬਰ ਕਰਨ ਲੱਗਿਆ ਹੋਇਆ। ਅਕਬਰ ਦੀ ਖੁਦ ਦੀ ਬਿਊਟੀ ਬਹੁਤ ਜ਼ਿਆਦਾ ਆ, ਫੇਸ ਦੀ, ਪੁੱਠੇ ਦੀ ਲੈਂਥ ਤੇ ਘੋੜੇ ਦੀ ਆਪਦੀ ਲੈਂਥ ਬਹੁਤ ਜ਼ਿਆਦਾ ਆ। ਆਹ ਤੁਸੀਂ ਸਾਹਮਣੇ ਸਾਈਡ ਪੋਜ ਤੋਂ ਦੇਖੋ ਵੀ ਕਿੰਨੀ ਸੋਹਣੀ ਧੌਣ ਤੇ ਲੈਂਥ ਤੇ ਚੱਕਵਾਂ ਪੁੜਾ ਇਹਦਾ, ਸੁੰਬਾਂ ਦਾ ਮਜ਼ਬੂਤ ਆ, ਫੇਸ ਦਾ ਬਹੁਤ ਸ਼ੌਕੀਨ ਆ। ਉਹੋ ਜਿਹੀ ਦਿੱਤੇ ਨੇ ਅਕਬਰ ਨੇ ਬਿਲਕੁਲ ਬੱਚੇ ਮਿੱਤਰੋ। ਤੇ ਬਾਈ ਸੇਖੋਂ ਸਟੱਡੀ ਦੇ ਨਾਲ ਨਾਲ ਆਪਦਾ ਸ਼ੌਂਕ ਵੀ ਪੂਰ ਰਿਹਾ ਤੇ ਮਾਰਕੀਟ ਦੇ ਵਿੱਚ ਇੱਕ ਚੰਗਾ ਘੋੜਾ ਖੜਾ ਕਰਤਾ ਮਿੱਤਰੋ। ਤੇ ਹੁਣ ਜਿਹੜੇ ਭਰਾ ਨੇ ਸਰਵਿਸ ਲੈਣੀ ਹੋਵੇ ਅਕਬਰ ਤੋਂ ਤਾਂ ਬਾਈ ਨੂੰ ਫੋਨ ਕਰ ਲਿਓ। ਤੇ ਇਹਦੇ ਰਿਜ਼ਲਟ ਬਾਈ ਕੋਲ ਘਰੇ ਵੀ ਬਹੁਤ ਚੰਗੇ ਖੜ੍ਹਿਆ ਦੋ ਨੇੜੇ ਤੇੜੇ ਚੰਬੀਆਂ ਘੋੜੀਆਂ ਤੇ ਬਿਲਕੁਲ ਸਪੌਟਲੈਸ ਬੱਚੇ ਕੁੰਡੀਦਾਰ ਕੰਨਾਂ ਦੇ ਆਏ ਨੇ।
ਤੇ ਇਹਦੇ ਖੀਰੇ ਬੱਚੇ ਜਿਹੜੇ ਮੈਂ ਦੱਸਿਆ ਵੀ ਪਹਿਲੇ ਪੂਰ ਦੇ, ਇੱਕ ਦੀ ਵਿਸ਼ੇਰੀ 62 63 ਇੰਚ ਤੋਂ ਵੀ ਕੱਦ ਟੱਪ ਗਈ, ਉਹ ਬਾਈ ਦੇ ਪਿੰਡ ਹੀ ਖੜੀ ਆ। ਤੇ ਆਜੋ ਹੁਣ ਬਾਈ ਅਦਾਬ ਸੇਖੋਂ ਨਾਲ ਤੁਹਾਡੀ ਮੈਂ ਗੱਲਬਾਤ ਕਰਾਉਣਾ, ਉਹਨਾਂ ਦੇ ਤਜਰਬੇ ਤੁਹਾਡੇ ਨਾਲ ਸਾਂਝੇ ਕਰਦੇ ਆ ਤੇ ਨਵੇਂ ਬੰਦੇ ਨੂੰ ਘੋੜੀ ਲੈਣ ਸਮੇਂ ਕੀ ਕੀ ਧਿਆਨ ਰੱਖਣਾ ਚਾਹੀਦਾ, ਉਹ ਵੀ ਬਾਈ ਨੇ ਗੱਲਾਂ ਬਾਤਾਂ ਦੱਸੀਆਂ ਨੇ। ਵੀਡੀਓ ਨਾਲ ਬਣੇ ਰਹੋ ਤੇ ਕਮੈਂਟਾਂ 'ਚ ਆਪਦੀ ਰਾਏ ਜ਼ਰੂਰ ਦੱਸਿਓ ਤੇ ਜਿਹੜੇ ਸੱਜਣ ਨਵੇਂ ਨੇ, ਪਹਿਲੀ ਵਾਰ ਆਪਣੇ ਚੈਨਲ ਤੇ ਆਏ ਨੇ, ਤੇ ਫੋਲੋ ਜ਼ਰੂਰ ਕਰ ਲਿਓ ਮਿੱਤਰੋ। ਅੱਜ ਤੁਹਾਨੂੰ ਚੜ੍ਹਦੀ ਵਰੇਸ ਦਾ ਘੋੜਾ ਦਿਖਾਉਣਾ ਤੇ ਉਹਦਾ ਮਾਲਕ ਆ ਜਿਹੜਾ ਉਹ ਵੀ ਬਿਲਕੁਲ ਚੜ੍ਹਦੀ ਵਰੇਸ ਦਾ ਮਿੱਤਰੋ। ਬਹੁਤ ਖੁਸ਼ੀ ਵਾਲੀ ਗੱਲ ਹੁੰਦੀ ਹੈ ਜਦੋਂ ਸਾਡੇ ਨੌਜਵਾਨ ਭਰਾ ਨੇ ਇਹੋ ਜਿਹਾ ਸ਼ੌਂਕ ਪਾਲਦੇ ਆ ਤੇ ਸ਼ੌਂਕ ਦੇ ਨਾਲ ਨਾਲ ਪੂਰੇ ਫੀਲਡ ਦੇ ਵਿੱਚ ਨਾਮ ਵੀ ਬਹੁਤ ਚੰਗਾ ਬਣ ਜਾਂਦਾ। ਅੱਜ ਪਹੁੰਚੇ ਜੀ ਮੈਂ ਸੇਖੋਂ ਸਟੱਡ ਫਾਰਮ ਤੇ, ਅੰਕਲ ਪ੍ਰਦੀਪ ਸੇਖੋਂ ਜੀ ਦੇ ਬੇਟੇ ਨਾਲ ਅੱਜ ਗੱਲਬਾਤ ਕਰਾਉਣੀ ਹੈ ਤੁਹਾਡੀ ਬਾਈ ਅਦਾਬ ਸੇਖੋਂ ਨਾਲ। ਬਹੁਤ ਮੇਲਿਆਂ ਦੇ ਉੱਪਰ ਤੁਸੀਂ ਘੋੜਾ ਦੇਖਿਆ ਹੋਣਾ ਅਕਬਰ, ਅੱਜ ਤੁਹਾਨੂੰ ਉਸ ਘੋੜੇ ਦੇ ਰੂਬਰੂ ਕਰਾਉਣਾ ਆਪਾਂ ਤੇ ਬਾਈ ਤੋਂ ਜਾਣਕਾਰੀ ਲੈ ਕੇ ਦੇਣੀ ਆ। ਤੇ ਬਹੁਤ ਚੰਗੇ ਜਾਨਵਰ ਇਸ ਫਾਰਮ ਤੇ ਰਹੇ ਨੇ ਸਮੇਂ-ਸਮੇਂ ਸਿਰ ਤੇ ਹੁਣ ਵੀ ਬਹੁਤ ਚੰਗੇ ਨੁਕਰੇ ਤੇ ਮਾਰਵਾੜੀ ਜਾਨਵਰ ਨੇ। ਅਦਾਬ ਬਾਈ, ਬਹੁਤ ਬਹੁਤ ਸਵਾਗਤ ਕਰਦੇ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਵੀਰੇ?
ਵਧੀਆ ਜੀ, ਤੁਸੀਂ ਦੱਸੋ?
ਬਹੁਤ ਵਧੀਆ ਬਾਈ। ਤੇ ਅੱਜ ਤੁਹਾਡਾ ਅਸੀਂ ਘੋੜਾ ਦੇਖਿਆ।
ਹਾਂਜੀ।
ਤੇ ਪਹਿਲਾਂ ਤਾਂ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਜਾਂ ਤਾਂ ਅਸੀਂ ਘੋੜਾ ਜਦੋਂ ਫਿਲਮਾਉਂਦੇ ਹਾਂ ਕਈ ਵਾਰ ਓਵਰਵੇਟ ਹੁੰਦਾ ਜਾਂ ਅੰਡਰਵੇਟ ਹੁੰਦਾ।
ਹਾਂਜੀ ਹਾਂਜੀ।
ਤੁਹਾਡਾ ਘੋੜਾ ਬਿਲਕੁਲ ਪਰਫੈਕਟ ਆ ਵੀਰੇ।
ਹਾਂਜੀ।
ਇਹ ਫਿਰ ਕੋਈ ਸਪੈਸ਼ਲ ਐਕਸਰਸਾਈਜ਼ ਜਾਂ ਡਾਈਟ ਜਾਂ ਕਿਵੇਂ ਬਾਈ?
ਬਾਈ ਡਾਈਟ ਤੇ ਨਾਲ ਐਕਸਰਸਾਈਜ਼ ਰੈਗੂਲਰ ਹੀ ਚੱਲਦੀ ਹੈ ਆਪਣੇ ਸਾਰੇ ਜਾਨਵਰਾਂ ਦੀ ਜਿੰਨੇ ਵੀ ਫਾਰਮ ਤੇ ਹੈਗੇ ਆ।
ਅੱਛਾ ਬਾਈ।
ਲੰਜਿੰਗ ਲੁੰਜਿੰਗ ਰਾਈਡਿੰਗ ਰੂਡਿੰਗ ਸਾਰੀ ਪ੍ਰੋਪਰ ਚੱਲਦੀ ਹੈ।
ਠੀਕ ਹੈ ਬਾਈ।
ਹਾਂਜੀ।
ਤੇ ਫਿਰ ਸਾਰਾ ਦਾਣੇ ਫੱਕੇ ਦਾ ਧਿਆਨ ਆਪ ਰੱਖਦੇ ਹੋ?
ਸਾਰਾ ਬਈ, ਸਾਰਾ ਟੋਟਲੀ। ਜਦੋਂ ਮੈਂ ਕਈ ਵਾਰੀ ਬਾਹਰ ਵੀ ਹੁੰਦਾ, ਚੰਡੀਗੜ੍ਹ ਵਗੈਰਾ ਵੀ ਹੁੰਦਾ, ਜਦੋਂ ਕਾਲਜ ਲੱਗ ਰਹੇ ਹੁੰਦੇ ਆ, ਉਦੋਂ ਵੀ ਮੈਂ ਕੈਮਰੇ ਚੈੱਕ ਕਰਦਾ ਹੀ ਰਹਿੰਦਾ ਸੁਬਾਹ ਉੱਠ ਕੇ ਇੱਕ ਵਾਰੀ ਵੀ ਟਾਈਮ ਤੇ ਪੈ ਗਿਆ ਦਾਣਾ ਕਿ ਨਹੀਂ ਪਿਆ।
ਹਾਂਜੀ, ਅੱਛਾ ਬਾਈ।
ਹਾਂਜੀ।
ਠੀਕ। ਤੇ ਬਿਲਕੁਲ ਬਾਈ, ਕਿਉਂਕਿ ਘੋੜੇ ਦਾ ਇੱਕ ਐਥਲੀਟ ਜਾਨਵਰ ਆ, ਪ੍ਰੋਪਰ ਸਹੀ weight ਹੋਣਾ ਹੀ ਜ਼ਰੂਰੀ ਆ।
ਹਾਂਜੀ ਹਾਂਜੀ।
ਕਈ ਵਾਰ ਗਾਮਚੀ ਤੇ ਜ਼ਿਆਦਾ ਵਜਨ ਆ ਰਿਹਾ ਹੁੰਦਾ, ਐਂਗੂਲੇਸ਼ਨ 'ਚ ਪ੍ਰੋਬਲਮ ਆ ਜਾਂਦੀ ਹੈ, ਪੋਟਾਂ ਹੋ ਜਾਂਦੀਆਂ ਨੇ ਘੋੜਿਆਂ ਨੂੰ, ਬਹੁਤ ਵੱਡੀ ਪ੍ਰੋਬਲਮ ਆ ਜਾਂਦੀ ਹੈ। ਤੇ ਆਪਣੇ ਘੋੜੇ ਦਾ ਨਾਂ ਅਕਬਰ ਵੀਰੇ?
ਹਾਂਜੀ ਬਈ, ਅਕਬਰ।
ਤੇ ਕੀ ਡਿਟੇਲ ਹੈ ਵੀਰੇ ਅਕਬਰ ਦੀ ਜੀ?
ਬਾਈ ਜੀ ਇਹ ਸੁਲਤਾਨ ਭਾਗਸਰ ਦਾ ਬੱਚਾ ਹੈ ਜੀ।
ਜੀ।
ਮਦਰ ਇਹਦੀ ਜਿਹੜੀ ਹੈਗੀ ਹੈ ਉਹ ਸਮੁੰਦਰ ਦੀ ਹੈ।
ਠੀਕ ਹੈ ਬਾਈ।
ਹਾਂਜੀ, ਮਦਰ ਵੀ ਇਹਦੀ 64 ਇੰਚਸ ਦੀ ਹੈ ਨੁਕਰੀ।
ਠੀਕ ਹੈ ਬਾਈ।
ਹਾਂਜੀ।
ਤੇ ਆਪਣੇ ਅਕਬਰ ਦਾ ਕੱਦ ਕਿੰਨਾ ਵੀਰੇ?
ਇਹਦਾ ਜੀ 68 ਪਲੱਸ ਹੈ ਜੀ।
68 ਪਲੱਸ ਕੱਦ ਹੈ ਜੀ।
ਹਾਂਜੀ, ਵਾਟਰ ਸਕੇਲ ਵਾਲਾ ਜੀ।
ਠੀਕ ਹੈ ਬਾਈ।
ਹਾਂਜੀ।
ਤੇ ਕਿੰਨਾ ਸਮਾਂ ਹੋ ਗਿਆ ਵੀਰੇ ਜੀ?
ਇਹਨੂੰ 3 ਸਾਲ ਹੋ ਗਏ ਜੀ।
ਅੱਛਾ ਜੀ।
ਇਹ ਮੇਰੇ ਫਾਦਰ ਨੇ ਲਿਆ ਸੀਗਾ ਜਦੋਂ ਇਹ 27 28 ਮਹੀਨਿਆਂ ਦਾ ਸੀ।
ਅੱਛਾ ਬਾਈ।
ਹਾਂਜੀ।
ਉਦੋਂ ਖੀਰ ਹੀ ਲਿਆ ਸੀ ਉਦੋਂ ਵੀਰੇ?
ਹਾਂਜੀ ਹਾਂਜੀ ਹਾਂਜੀ। ਇਹ ਪੂਨੇ ਤੋਂ ਆਇਆ ਸੀਗਾ ਮਾਲੇ ਵਾਲੇ ਕੋਲੇ, ਮੀਤ ਕੋਲੇ।
ਠੀਕ ਹੈ ਜੀ। ਬਾਈ ਯਾਦ ਤੇ ਬਾਈ ਠੀਕ ਹੈ ਵੀਰੇ।
ਬਾਈ ਯਾਦ ਮੀਤ ਕੋਲੇ। ਉਹਨਾਂ ਕੋਲੋਂ ਆਪਾਂ ਲਿਆਂਦਾ ਸੀਗਾ। ਉਹਨਾਂ ਕੋਲ 2 ਦਿਨ ਹੀ ਹੋਏ ਸੀ ਬਸ ਆਏ ਨੂੰ।
ਅੱਛਾ ਜੀ।
ਪਸੰਦ ਹੀ ਬਾਹਲਾ ਆਇਆ ਤੇ ਬਸ ਉਹਨਾਂ ਕੋਲੋਂ ਲਿਆਂਦਾ ਆਪਾਂ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਫਿਰ ਆਪਾਂ ਹੀ ਛੱਡਿਆ ਕਿ ਤੂੰ ਪਹਿਲਾਂ ਛੱਡਿਆ ਸੀ ਮਾੜਾ ਮੋਟਾ?
ਨਹੀਂ, ਆਪਾਂ ਹੀ ਛੱਡਿਆ ਸੀ ਪਹਿਲਾਂ।
ਆਪਾਂ ਹੀ ਛੱਡਿਆ
ਆਪਾਂ ਹੀ, ਹਾਂਜੀ, ਕਵਰਿੰਗ ਵਾਸਤੇ ਆਪਾਂ ਹੀ ਸਟਾਰਟ ਕੀਤਾ ਸੀ।
ਠੀਕ ਆ। ਬਹੁਤ ਮੇਲਿਆਂ ਤੇ ਸ਼ੋਆਂ ਤੇ ਤੁਸੀਂ ਡਿਸਪਲੇ ਲਈ ਵੀ ਲੈ ਕੇ ਗਏ ਠੀਕ ਆ।
ਡਿਸਪਲੇ ਦੇ। ਹਾਂਜੀ ਹਾਂਜੀ ਹਾਂਜੀ।
ਬਹੁਤ ਇਹਦੀ ਅਲੱਗ ਜੀ ਲੁੱਕ ਆ, ਕਿਉਂਕਿ ਧੌਣ ਤੇ ਲੈਂਥ ਬਹੁਤ ਜ਼ਿਆਦਾ ਹੈ ਘੋੜੇ ਦੀ।
ਹਾਂਜੀ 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 ਹਾਂਜੀ। ਹਾਂਜੀ ਹਾਂਜੀ।
ਬਿਲਕੁਲ ਬਾਈ। ਤੇ ਹੁਣ ਕਿੰਨੀ ਫੀਸ ਤੇ ਚੱਲਦਾ ਵੀਰੇ ਘੋੜਾ ਆਪਣਾ?
ਪਹਿਲਾਂ 25,000 ਸੀਗੀ ਜੀ, ਹੁਣ ਆਪਾਂ 31,000 ਕਰਨੀ ਹੈ ਜੀ ਫੀਸ।
ਜੀ। ਹੁਣ 31,000 ਰੁਪਏ ਫੀਸ ਹੈ ਜੀ ਆਪਣਾ।
ਹਾਂਜੀ, 31। ਹਾਂਜੀ ਹਾਂਜੀ।
ਇਹ 'ਚ ਕੋਈ ਜੰਪ ਵਗੈਰਾ ਚੱਕਰ ਹੁੰਦਾ ਵੀਰੇ ਕਿਵੇਂ?
ਇਹ ਜੰਪ ਦਾ ਜੀ ਕੋਈ ਐਸੀ ਗੱਲ ਹੈ ਨਹੀਂ, ਘੋੜੀ ਪ੍ਰੋਪਰਲੀ ਚੈੱਕ ਕਰਾ ਕੇ ਲਿਆਉਣ ਜਾਂ ਇੱਥੇ ਆ ਕੇ ਸਾਡੇ ਡਾਕਟਰ ਤੋਂ ਕਰਵਾ ਲੈਣ ਚੈੱਕ।
ਅੱਛਾ ਬਾਈ। ਠੀਕ ਹੈ ਬਾਈ। ਠੀਕ ਹੈ ਵੀਰੇ।
ਹਾਂਜੀ, ਜੰਪ ਦਾ ਕੋਈ ਐਸੀ ਗੱਲ ਹੈ ਨਹੀਂ। ਹੁਣ ਐ ਤਾਂ ਵੀ ਕੋਈ ਚੱਕਰ ਵਾਲੀ ਗੱਲ ਨਹੀਂ ਗੀ।
ਹਾਂ ਹਾਂ, ਨਹੀਂ ਠੀਕ ਆ ਬਾਈ।
ਹਾਂਜੀ ਹਾਂਜੀ
ਬਾਕੀ ਖੁੱਲੇ ਦਿਲ ਨਾਲ ਬਾਈ ਉਹਨੇ ਘੋੜਾ ਛੱਡ ਦੇਣਾ। ਘੋੜਾ ਤੁਹਾਡੇ ਕੋਲ ਇੱਕ ਪਹਿਲਾਂ ਤੁਸੀਂ ਦੱਸਿਆ ਜੀ ਵੀ ਅਬੋਹਰ ਵਾਲੇ ਦਾ ਡਾਇਰੈਕਟ ਸੀ ਵੀਰੇ?
ਹਾਂਜੀ ਹਾਂਜੀ, ਸੁਲਤਾਨ ਸੀ ਜੀ ਉਹਦਾ ਨਾਮ।
ਅੱਛਾ ਜੀ।
3-4 ਵਾਰ ਦਾ ਚੈਂਪੀਅਨ ਵੀ ਸੀਗੇ ਸਰਕਾਰੀ ਸ਼ੋਅ ਜਦੋਂ ਸੁਖਬੀਰ ਬਾਦਲ ਜੀ ਕਰਾਉਂਦੇ ਸੀ।
ਅੱਛਾ ਜੀ।
ਹਾਂਜੀ, ਫਿਰੋਜ਼ਪੁਰ, ਮੁਕਤਸਰ ਤੇ ਫਾਜ਼ਿਲਕਾ ਰਿਹਾ ਜੀ ਚੈਂਪੀਅਨ ਉਹ।
ਹੂੰ। ਅੱਛਾ ਬਾਈ, ਠੀਕ ਹੈ।
ਹਾਂਜੀ, ਫਸਟ ਸੈਕਿੰਡ ਫਸਟ ਸੈਕਿੰਡ ਐਂ ਹੀ ਰਿਹਾ ਜੀ।
ਠੀਕ ਹੈ ਬਾਈ।
ਹਾਂਜੀ
ਘੋੜੇ ਸਮੇਂ ਸਮੇਂ ਸਿਰ ਤੁਸੀਂ ਬਦਲਦੇ ਵੀ ਰਹੇ ਹੋ। ਮੈਂ ਇੱਕ ਅੰਪਾਇਰ ਸ਼ੋਅ ਤੇ ਘੋੜੀ ਲਾਈ ਸੀ ਤੁਸੀਂ ਨੇ, ਉਹ ਵੀ ਦੇਖੀ ਸੀ ਮੈਂ ਨੌਕਰੀ, ਉਹ ਵੀ ਮੈਨੂੰ ਲੱਗਦਾ ਦੇਤੀ ਤੁਸੀਂ ਨਾਲ ਬਾਈ।
ਹਾਂਜੀ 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 ਹਾਂਜੀ, ਉਹ ਦੇਤੀ ਸੀ ਜੀ ਘੋੜੀ।
ਇਹਦਾ ਫਿਰ ਸੇਲ ਪਰਚੇਜ ਦਾ ਕਰੀ ਜਾਂਦੇ ਹੋ?
ਮਾੜਾ ਮੋਟਾ ਚੱਲਦਾ ਰਹਿੰਦਾ ਜੀ।
ਅੱਛਾ ਜੀ।
ਹਾਂਜੀ, ਕੋਈ ਜ਼ਿਆਦਾ ਧਿਆਨ ਨਹੀਂ ਹੈਗਾ, ਪਰ ਐਤਕੀ ਮੈਂ ਸੋਚ ਰਿਹਾ ਵੀ ਕਰਿਆ ਕਰਾਂਗੇ।
ਅੱਛਾ ਜੀ। ਵੈਰਾਈਟੀ ਜੀ ਬਣੀ ਰਹਿੰਦੇ ਨਾਲੇ ਜੀ ਜਿਹਾ ਲੱਗਿਆ ਰਹਿੰਦਾ।
ਵਰਾਇਟੀ, ਹਾਂ, ਨਾਲੇ ਜੀਅ ਲੱਗਿਆ ਰਹਿੰਦਾ ਜੀ, ਕੋਈ ਆਉਂਦੇ ਜਾਂਦੇ ਰਹਿੰਦੇ, ਫਿਰ ਆਪਦਾ ਵੀ ਜੀਅ ਲੱਗਿਆ ਰਹਿੰਦਾ ਘਰੇ।
ਇਹ ਵੀ ਗੱਲ ਸਹੀ ਆ। ਹੁਣ ਵੀ ਤੁਸੀਂ ਵਛੇਰੀ ਇੱਕ ਚੰਗੀ ਲਈ ਆ ਬਾਈ।
ਹਾਂਜੀ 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 ਹਾਂਜੀ, ਉਹ ਸਹਾਰਨ ਖੇੜੇ ਦੀ ਸੈਕਿੰਡ ਰਨਰ ਅਪ ਸੀ, ਸੌਰੀ।
ਅੱਛਾ ਬਾਈ।
ਹਾਂਜੀ, ਐਤਕੀ 2 ਤੀਰ 'ਚ।
ਅੱਛਾ ਬਾਈ।
ਹਾਂਜੀ ਹਾਂਜੀ
ਜੇ ਬਾਈ ਸ਼ੋਆਂ ਦੀ ਗੱਲ ਕਰਾਂ, ਸ਼ੋਆਂ 'ਚ ਤਕਰੀਬਨ ਇੱਕ ਦੋ, ਇੱਕ ਦੋ ਜਾਨਵਰ ਤੁਸੀਂ ਤਿਆਰ ਕਰਦੇ ਰਹਿੰਦੇ ਹੋ ਸ਼ੋਆਂ ਲਈ, ਹਨਾ?
ਹਾਂਜੀ ਹਾਂਜੀ ਹਾਂਜੀ, ਪਿਛਲੇ ਸਾਲ ਵੀ ਬਈ ਆਪਣੇ ਕੋਲ ਵਛੇਰਾ ਸੀਗਾ ਇੱਕ, ਦਾਰੇ ਦਾ ਸੀ।
ਹਾਂਜੀ। ਠੀਕ ਹੈ ਜੀ।
ਹਾਂਜੀ, ਬਹੁਤ ਸ਼ੌਂਕ ਨਾਲ ਲਿਆ ਸੀ ਆਪਾਂ ਉਹ, ਚਲੋ ਕੁਦਰਤੀ ਐਕਸਪਾਇਰ ਹੋ ਗਿਆ ਜੀ ਉਹ। ਉਹ ਵੀ ਥਰਡ ਰਨਰ ਅਪ ਸੀਗਾ ਇੱਥੇ ਹਨੂੰਮਾਨਗੜ੍ਹ ਮਿਲਕ ਟੀਥ 'ਚ।
ਅੱਛਾ ਬਾਈ। ਠੀਕ ਹੈ ਬਾਈ। ਅੱਛਾ ਜੀ।
ਹਾਂਜੀ, ਉਹ ਵੀ ਕੁਦਰਤੀ ਉਹਨੇ ਸੱਟ ਖਾ ਲਈ ਕੰਨ 'ਤੇ ਸ਼ੋਅ ਤੋਂ ਇੱਕ ਦਿਨ ਪਹਿਲਾਂ ਹੀ, ਉਹਦੇ ਕਰਕੇ ਥੋੜ੍ਹਾ ਜਿਹਾ ਮਤਲਬ 2 ਨੰਬਰ ਪਿੱਛੇ ਲੱਗ ਗਿਆ।
ਅੱਛਾ ਜੀ। ਅੱਛਾ ਜੀ।
ਹਾਂ, ਨਹੀਂ ਤਾਂ ਫਸਟ ਹੀ ਆਉਣਾ ਸੀਗਾ, ਬਹੁਤ ਪ੍ਰੇਜ਼ ਕੀਤਾ ਸੀ ਜੱਜਿਸ ਨੇ ਵੀ ਉੱਥੇ।
ਅੱਛਾ ਬਾਈ।
ਹਾਂਜੀ ਹਾਂਜੀ
ਹੁਣ ਕੋਈ ਜਾਨਵਰ ਕਰ ਰਹੇ ਹੋ ਤਿਆਰ ਸ਼ੋਆਂ ਦੇ ਲਈ ਵੀਰੇ ਆਉਣ ਵਾਲੇ ਟਾਈਮ 'ਤੇ?
ਹਾਂਜੀ, ਦੋ ਬੱਚੀਆਂ ਹੀ ਕਰਾਂਗੇ ਜੀ। ਇੱਕ ਤਾਂ ਬੱਚੀ ਜਿਹੜੀ ਸਹਾਰਨ ਖੇੜਿਓਂ ਲਈ ਹੈ ਜੀ, ਰੱਬ ਮਿਹਰ ਕਰੇ ਜੀ, ਉਹਨੂੰ ਕਰਾਂਗੇ ਤਿਆਰ।
ਹਾਂਜੀ।
ਇੱਕ ਆਪਣੇ ਅਕਬਰ ਦੀ ਬੱਚੀ ਹੈ ਜੀ, ਮਿਲਕ ਟੀਥ 'ਚ, ਉਹਨੂੰ ਪਾਵਾਂਗੇ ਜੀ।
ਠੀਕ ਹੈ। ਠੀਕ ਹੈ ਜੀ। ਅਕਬਰ ਦੇ ਦੋ ਬੱਚੇ ਤਾਂ ਆਪਣੇ ਘਰੇ ਹੀ ਆ ਗਏ, ਵਿਸ਼ੇਰਾ।
ਹਾਂਜੀ, ਦੋ ਘਰੇ ਆ ਜੀ। ਹਾਂਜੀ ਹਾਂਜੀ, ਵਛੇਰਾ ਵੀ ਖਰੀਦਿਆ ਸੀ ਆਪਾਂ ਅਤੇ ਵਛੇਰੀ ਵੀ ਖਰੀਦੀ ਸੀ।
ਅੱਛਾ ਜੀ।
ਹਾਂਜੀ ਹਾਂਜੀ,
ਠੀਕ ਹੈ, ਇਹ ਛੋਟੇ ਬੱਚੇ ਲੈ ਲਏ ਤੁਸੀਂ।
ਛੋਟੇ ਬੱਚੇ ਖਰੀਦ ਲਏ ਸੀ ਜੀ ਆਪਾਂ।
ਠੀਕ ਹੈ ਬਾਈ।
ਹਾਂਜੀ, ਜਿਹੜੀ ਉਹ ਆਪਾਂ ਘੋੜੀ ਵੇਚੀ ਸੀ ਨੁਕਰੀ, ਉਹਦੇ ਨਾਲ ਬੱਚਾ ਸੀਗਾ ਨੁਕਰਾ ਇਹਦਾ, ਅਤੇ ਉਹ ਬੰਦੇ ਬਾਹਲੀ ਜਿੱਦ ਕਰਨ ਲੱਗ ਗਏ, ਬੱਚਾ ਦੇਣਾ ਨਹੀਂ ਸੀ, ਮੈਂ ਰੱਖਣਾ ਸੀ, ਸ਼ੋਅ ਵਾਲਾ ਬੱਚਾ ਸੀਗਾ ਉਹ।
ਹਾਂਜੀ। ਅੱਛਾ ਜੀ। ਅੱਛਾ ਬਾਈ।
ਉਹ ਅੰਮ੍ਰਿਤਸਰ ਸਾਈਡ ਗਈ ਹੈ ਘੋੜੀ।
ਅੱਛਾ ਜੀ।
ਹਾਂਜੀ, ਉਹ ਹੁਣ ਤਿਆਰ ਕਰ ਰਹੇ ਬੱਚਾ ਵੀ, ਅਤੇ ਉਹ ਦੁਬਾਰਾ ਘੋੜੀ ਹੁਣ ਫੇਰ ਸੂਪੀ ਅਕਬਰ ਤੋਂ।
ਠੀਕ ਹੈ ਬਾਈ।
ਹਾਂਜੀ, ਉਹਨੇ ਫੇਰ ਬੱਚਾ ਦਿੱਤਾ ਅਕਬਰ ਦਾ।
ਠੀਕ ਹੈ।
ਹਾਂਜੀ ਹਾਂਜੀ
ਚਲੋ ਚੰਗੀ ਗੱਲ ਆ ਬਾਈ, ਸ਼ੋਆਂ ਦੇ ਨਾਲ ਬੰਦਾ ਨਾ ਐਕਟਿਵ ਜਿਹਾ ਰਹਿੰਦਾ ਪਿੰਡ ਦੇ ਵਿੱਚ, ਤੇ ਮੇਲੇ ਮੰਡੀਆਂ ਤੇ ਚਲੋ ਘੋੜੇ ਲਾਉਣੀ ਆ ਆਪਾਂ ਅਕਸਰ, ਹਨਾ।
ਹਾਂਜੀ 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 ਹਾਂਜੀ
ਜਿਵੇਂ ਤੁਹਾਡਾ ਏਰੀਆ ਬਾਈ ਅਬੋਹਰ ਦੇ ਨੇੜੇ ਆ ਗਿਆ, ਅਬੋਹਰ ਵਾਲਾ ਘੋੜਾ ਬਹੁਤ ਮਸ਼ਹੂਰ ਆ, ਅਬੋਹਰ ਵਾਲੇ ਦਾ ਡਾਇਰੈਕਟ ਬੱਚਾ ਵੀ ਰਿਹਾ ਤੁਹਾਡੇ ਕੋਲ, ਹਨਾ।
ਹਾਂਜੀ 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 ਹਾਂਜੀ
ਤੇ ਹੁਣ ਵੀ ਨੁਕਰੇ ਜਾਨਵਰ ਤੁਹਾਡੇ ਕੋਲ ਤਿੰਨ ਚਾਰ ਨੇ।
ਹਾਂਜੀ ਹਾਂਜੀ ਹਾਂਜੀ
ਤੇ ਸ਼ੌਂਕ ਬਈ ਤੁਹਾਡੇ ਫਾਦਰ ਸਾਹਿਬ ਨੇ ਜਿਵੇਂ ਵਛੇਰਾ ਲਿਆ, ਤੁਹਾਨੂੰ ਕਿਵੇਂ ਜ਼ਿਆਦਾ ਫੋਕਸ ਨੁਕਰੇ ਤੇ ਰੱਖਦੇ ਜਾਂ ਮਾਰਵਾੜੀ ਤੇ?
ਹਾਂਜੀ ਹਾਂਜੀ, ਵੈਸੇ ਜ਼ਿਆਦਾ ਤਾਂ ਮੈਨੂੰ ਨੁਕਰੇ ਹੀ ਚੰਗੇ ਲੱਗਦੇ ਆ ਜੀ।
ਅੱਛਾ ਜੀ।
ਹਾਂਜੀ, ਪਰ ਐਤਕੀ ਫਿਰ ਮੈਨੂੰ ਚਲੋ ਮਾਰਵਾੜੀ ਵੀ ਮਾੜੇ ਮੋਟੇ ਰੱਖਣੇ ਚਾਹੀਦੇ ਆ।
ਜੀ।
ਇੱਕ ਆਪਣੇ ਕੋਲ ਘੋੜੀ ਹੈਗੀ ਪੁਰਾਣੀ, 10-11 ਸਾਲ ਦੀ ਹੈਗੀ ਹੈ।
ਠੀਕ ਹੈ ਜੀ।
ਹਾਂਜੀ, ਹੁਣ ਸਪਤਾਸ਼ ਤੋਂ ਪ੍ਰੈਗਨੈਂਟ ਹੈ।
ਠੀਕ ਹੈ ਜੀ।
ਹਾਂਜੀ, ਰਾਜਹੰਸ ਵਾਲੀ ਹੈ।
ਜਿਹੜੀ ਉਹ ਰਾਜਹੰਸ ਵਾਲੀ?
ਹਾਂਜੀ ਹਾਂਜੀ ਹਾਂਜੀ, ਅਤੇ ਹੁਣ ਇੱਕ ਬੱਚਾ ਵੀ ਲਿਆ, ਸਪਤਾਸ਼ ਦਾ ਹੀ ਲਿਆ ਬੱਚਾ, ਮੱਥੇ ਪੱਟਾ, ਦੋ ਪੈਰ ਚਿੱਟੇ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਉਹ ਥੋੜ੍ਹਾ ਬਿਮਾਰ ਹੋ ਗਿਆ ਸੀ, ਨਹੀਂ ਤਾਂ ਆਪਾਂ ਉਹ ਵੀ ਦਿਖਾਉਂਦੇ ਵੀਡੀਓ ਦੇ ਵਿੱਚ। ਹਾਂਜੀ, ਉਹ 7-8 ਮਹੀਨਿਆਂ ਦਾ ਹੈਗਾ।
ਠੀਕ ਹੈ। ਅੱਛਾ ਜੀ। ਇਹ ਸਮਾਂ ਥੋੜ੍ਹਾ ਹੁਣ ਜਦ ਜ਼ਿਆਦਾ ਸਰਦੀ ਹੁੰਦੀ ਹੈ ਜਾਂ ਜ਼ਿਆਦਾ ਗਰਮੀ ਹੁੰਦੀ ਹੈ ਤਾਂ ਛੋਟੇ ਬੱਚਿਆਂ ਨੂੰ ਆਉਂਦੀ ਹੈ ਪ੍ਰੋਬਲਮ।
ਹਾਂਜੀ ਹਾਂਜੀ ਸਰ, ਹਾਂਜੀ ਹਾਂਜੀ, ਮੌਸਮ ਚੇਂਜ ਹੋਣ ਕਰਕੇ। ਬਾਕੀ ਕੁਛ ਐਂ ਹੁੰਦਾ ਨਾ, ਗਰਮੀਆਂ 'ਚ ਡਾਈਟ ਹੋਰ ਹੁੰਦੀ ਆ ਆਪਣੀ, ਸਰਦੀਆਂ 'ਚ ਆਪਾਂ ਚੇਂਜ ਕਰ ਦਿੰਦੇ ਹਾਂ।
ਹਾਂਜੀ।
ਉਹ ਕਈ ਵਾਰੀ ਹੁਣ ਨਵੇਂ ਜਾਨਵਰ ਨੂੰ ਆਪਾਂ ਨੂੰ ਕੀ ਪਤਾ ਵੀ ਉਹਨੂੰ ਕੀ ਸੈੱਟ ਬੈਠੂਗਾ, ਉਹ ਡਾਈਟ ਚੇਂਜ ਕਰਕੇ ਮੈਨੂੰ ਲੱਗਦਾ ਉਹਨੂੰ ਦਿੱਕਤ ਆ ਗਈ ਜ਼ਿਆਦਾ।
ਜੀ। ਠੀਕ ਹੈ। ਠੀਕ ਹੈ ਬਾਈ।
ਹਾਂਜੀ ਹਾਂਜੀ, ਫਿਰ ਉਹਦਾ ਪ੍ਰੋਪਰ ਟਰੀਟਮੈਂਟ ਕਰਾਇਆ ਅਤੇ ਉਹ ਹੁਣ ਠੀਕ ਹੈ ਬੱਚਾ।
ਠੀਕ ਹੈ।
ਹਾਂਜੀ ਹਾਂਜੀ।
ਅਕਬਰ ਤੋਂ ਕਿੰਨੀਆਂ ਕੁ ਘੋੜੀਆਂ ਮਿਲਾਤੀਆਂ ਦਾ ਵੀਰੇ?
ਬਾਈ 200 ਪਲੱਸ ਦਾ ਤਾਂ ਆਪਣੇ ਕੋਲ ਰਿਕਾਰਡ ਹੈਗਾ।
ਅੱਛਾ ਜੀ।
ਜੇ ਕੋਈ ਆਪਾਂ ਨੂੰ ਕਹੂਗਾ, ਆਪਾਂ ਡਾਇਰੀ ਖੋਲ੍ਹ ਕੇ ਦਿਖਾ ਦਿਆਂਗੇ।
ਹਾਂਜੀ। 3 ਸਾਲ ਤਾਂ ਹੋ ਗਏ ਘੋੜਾ ਛੱਡਦਿਆਂ ਨੂੰ ਤਕਰੀਬਨ ਤੁਹਾਨੂੰ, ਤੇ 70 ਤੋਂ 80 ਘੋੜੀਆਂ ਇੱਕ ਸਾਲ ਚ ਆਰਾਮ ਨਾਲ ਮਿਲ ਜਾਂਦੀਆਂ।
ਹਾਂਜੀ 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 ਹਾਂਜੀ। ਬੜੇ ਬੜੇ ਆਰਾਮ ਨਾਲ, ਮੈਂ ਤਾਂ ਹੀ ਕਹਿ ਰਿਹਾ ਨਾ, 200 ਘੋੜੀ ਦਾ ਆਪਣੇ ਕੋਲ ਰਿਕਾਰਡ ਪਿਆ।
ਹੂੰ। ਅੱਛਾ ਬਈ।
ਜੇ ਕੋਈ ਆਪਾਂ ਨੂੰ ਕਹੂ, ਆਪਾਂ ਖੋਲ੍ਹ ਕੇ ਦਿਖਾ ਦਿਆਂਗੇ, ਫੋਟੋਆਂ ਵਿਖਾ ਦਿਆਂਗੇ।
ਅੱਛਾ ਜੀ।
ਉਸ ਤੋਂ ਬਾਅਦ ਬਈ ਹੁਣ ਐਵੇਂ ਕਹਿ ਦਈਏ ਕੋਈ ਆ ਜਾਂਦੀ ਹੈ, ਹੁਣ ਲਿਖਣਾ ਲੁਖਣਾ ਭੁੱਲ ਜਾਈਦਾ, ਹੁਣ ਐਵੇਂ ਚਲੋ ਆਪੇ ਅਗਲਾ ਫੋਨ ਕਰ ਦਿੰਦਾ ਜੀ ਆਹ ਦਿੱਤਾ।
ਅੱਛਾ ਜੀ। ਨਾਲੇ ਹੁਣ ਤਾਂ ਚੱਕਰ ਐਵੇਂ ਨਾ, ਹੁਣ ਤਾਂ ਫੋਟੋਆਂ ਚੱਲ ਗਈਆਂ ਬਾਈ, ਮੇਟ ਹੋਈ ਦੀ ਫੋਟੋ ਤੋਂ ਬਾਅਦ ਬੱਚੇ ਦੀ ਅਗਲਾ ਫੋਟੋ ਪਾ ਦਿੰਦਾ।
ਹਾਂਜੀ ਹਾਂਜੀ। ਹੁਣ ਜ਼ਿਆਦਾ ਮੇਰੇ ਕੋਲ ਫੋਟੋਜ਼ ਹੀ ਪਈਆਂ ਫੋਨ 'ਚ, ਅਗਲਾ ਕੋਈ ਕਹੂਗਾ ਤਾਂ ਆਪਾਂ ਦਿਖਾ ਦਿਆਂਗੇ, ਕੋਈ ਗੱਲ ਨਹੀਂ।
ਆਪਣੇ ਏਰੀਏ 'ਚ ਕਿੰਨੇ ਕੁ ਬੱਚੇ ਨੇ ਵੀਰੇ ਅਕਬਰ ਦੇ ਜੀ?
ਅਕਬਰ ਦੇ ਜੀ ਆਪਣੇ ਪਿੰਡ 'ਚ ਹੀ ਤਿੰਨ ਚਾਰ ਬੱਚੇ ਤਾਂ ਆਪਣੇ ਪਿੰਡ 'ਚ ਹੀ ਹੈਗੇ ਆ ਜੀ, ਪਿੰਡ ਬਹੁਤ ਵੱਡਾ ਆਪਣਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਦੋ ਤਾਂ ਬੱਚੀਆਂ ਹੀ ਆਪਣੇ ਪਿੰਡ 'ਚ।
ਅੱਛਾ ਜੀ।
ਹਾਂਜੀ, ਇੱਕ ਵਛੇਰਾ ਹੈ ਜੀ ਆਪਣੇ ਪਿੰਡ, ਛੋਟਾ ਬੱਚਾ ਹੈ।
ਅੱਛਾ ਜੀ। ਠੀਕ ਹੈ ਜੀ।
ਨਾਲ ਵਾਸੀਆਂ ਪਿੰਡ ਹੈ ਜੀ ਇੱਥੇ ਸਾਡੇ।
ਅੱਛਾ ਜੀ।
ਹਾਂਜੀ, ਇੱਥੇ ਦੋ ਬੱਚੀਆਂ ਖੜ੍ਹੀਆਂ, ਇੱਕ ਬਿੱਲੀ ਹੈ ਜੀ, ਇੱਕ ਛੋਟੀ ਨੁਕਰੀ ਬੱਚੀ ਹੈ, ਇੱਕ ਹੁਣ ਘੋੜੀ ਨੀਲੀ ਚੰਬੀ ਸੂਈ ਸੀ, ਉੱਥੇ ਨੁਕਰਾ ਵਛੇਰਾ ਹੈ ਜੀ।
ਠੀਕ ਹੈ। ਹਾਂਜੀ। ਜੀ। ਜੀ।
ਹਾਂਜੀ, ਬੱਚੇ ਤਾਂ ਹੁਣ ਆਪਣੇ ਏਰੀਏ 'ਚ ਕਾਫੀ ਹੋ ਗਏ ਜੀ ਘੋੜੇ ਦੇ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਜਿਹੜੇ ਪਹਿਲੇ ਪੂਰ ਦੇ ਬੱਚੇ ਬਾਈ ਕਿੰਨੀ ਉਮਰ ਦੇ ਹੋ ਗਏ ਜਦੋਂ ਆਪਾਂ ਘੋੜਾ ਛੱਡੀ ਛੱਡੇ?
ਬਾਈ ਸਭ ਤੋਂ ਵੱਡਾ ਬਸ ਇੱਕ ਆਪਣੇ ਪਿੰਡ ਖੜ੍ਹੀ ਹੈ ਜੀ ਬੱਚੀ।
ਜੀ।
ਹਾਂਜੀ, ਉਹਦਾ ਕੱਦ ਹੋਊਗਾ 63.5 64 ਇੰਚ।
ਅੱਛਾ ਬਾਈ।
ਹਾਂਜੀ, ਪਹਿਲੀ ਘੋੜੀ 'ਤੇ ਉਹੀ ਛੱਡਿਆ ਸੀਗਾ, ਘੋੜੀ ਤਾਂ 57 58 58 ਕੁ ਇੰਚ ਦੀ ਹੋਈ ਹੈ, ਲਾਲ ਚੰਬੀ ਘੋੜੀ।
ਅੱਛਾ ਬਾਈ।
ਹਾਂਜੀ, ਉਹਦੀਆਂ ਫੋਟੋਜ਼ ਤੁਸੀਂ ਲਾ ਦਿਓ।
ਅੱਛਾ ਜੀ।
ਹਾਂਜੀ ਹਾਂਜੀ।
ਚੰਗੀ ਤਿਆਰ ਹੋ ਰਹੀ ਹੈ।
ਬਹੁਤ ਵਧੀਆ ਜੀ।
ਠੀਕ ਹੈ ਜੀ। ਨਹੀਂ, ਕੱਦ 63 64 ਬਹੁਤ ਹੋ ਜਾਂਦਾ ਬਾਈ ਜੇ ਗੱਲ ਕਰੀਏ।
ਹਾਂਜੀ ਤੁਸੀਂ ਹਾਂਜੀ, ਬਹੁਤ ਹੋ ਜਾਂਦਾ। ਹਾਂਜੀ ਹਾਂਜੀ ਹਾਂਜੀ। ਫੋਟੋਜ਼ ਤੁਹਾਨੂੰ ਮੈਂ ਖਿਚਵਾ ਕੇ ਭੇਜ ਦੂੰਗਾ, ਤੁਸੀਂ ਵਿੱਚ ਲਾ ਦਿਓ, ਵੀਡੀਓ ਦੇ ਦਿਖਾ ਦਿਓ।
ਅੱਛਾ ਜੀ।
ਹਾਂਜੀ ਹਾਂਜੀ।
ਅੱਛਾ ਜੀ, ਆਉਣ ਸਾਰ ਛੱਡਿਆ ਉਹ ਤੇ।
ਪਹਿਲੀ ਘੋੜੀ ਸੀ, 58 ਇੰਚ ਦੀ ਘੋੜੀ ਸੀ।
ਅੱਛਾ ਜੀ।
ਉਸ ਤੋਂ ਬਾਅਦ ਨੀਲੀ ਚੰਬੀ ਘੋੜੀ 'ਤੇ ਸੀਗਾ ਆਪਣੇ ਪਿੰਡ ਦੀ, ਉਹ ਉਦੋਂ ਖਾਲੀ ਰਹਿ ਗਈ ਸਾਲ, ਘੋੜੀ ਉਹਨਾਂ ਦੀ ਗੱਭਣ ਨਹੀਂ ਰਹੀ।
ਜੀ। ਹਾਂਜੀ।
ਫਿਰ ਉਹਨਾਂ ਨੇ ਫਿਰ ਆਪਣੇ ਕਰਵਾਈ ਮੇਟ ਆਪਣੇ ਇਸੇ ਤੋਂ ਅਕਬਰ ਤੋਂ, ਫਿਰ ਉਹਦਾ ਬੱਚਾ ਆਪਾਂ ਖਰੀਦ ਲਿਆ ਸੀ ਜਿਹੜਾ ਘਰੇ ਖੜ੍ਹਾ।
ਜੀ। ਅੱਛਾ ਜੀ, ਆਪਣੇ ਕੋਲ ਖੜਾ।
ਹਾਂ, ਦੂਸਰੀ ਘੋੜੀ ਦਾ ਬੱਚਾ ਹੈ ਜੀ ਇਹ।
ਠੀਕ ਹੈ ਬਾਈ।
ਹਾਂਜੀ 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 ਹਾਂਜੀ
ਇਹ ਵੀ ਬਹੁਤ ਕੁੰਡੀਦਾਰ ਕੰਨ, ਬਹੁਤ ਸ਼ੌਕੀਨ ਆ ਬੱਚਾ ਬਾਈ। ਬਿਲਕੁਲ ਬਾਈ। ਤੇ ਅਦਾਬ ਬਾਈ, ਜਿਵੇਂ ਤੁਸੀਂ ਸਟੱਡੀ ਵੀ ਨਾਲ ਕਰਦੇ ਹੋ, ਚੰਡੀਗੜ੍ਹ ਸਟੱਡੀ ਕਰ ਰਹੇ ਹੋ ਹੁਣ, ਮੈਨੇਜ ਹੋ ਜਾਂਦਾ ਫਿਰ ਘੋੜਿਆਂ ਦਾ ਨਾਲ?
ਹਾਂਜੀ ਹਾਂਜੀ ਹਾਂਜੀ। ਬਸ ਹੁਣ ਤਾਂ, ਪਹਿਲਾਂ ਤਾਂ ਜਿਵੇਂ ਮੈਂ ਜ਼ਿਆਦਾ ਰਹਿੰਦਾ ਸੀ ਜੀ ਉੱਥੇ, ਹੁਣ ਐਤਕੀ ਮੇਰਾ ਫੋਕਸ ਜ਼ਿਆਦਾ ਇੱਥੇ ਹੈ ਜੀ।
ਹੂੰ। ਹੂੰ।
ਐਤਕੀ ਹੁਣ ਮੈਂ ਜ਼ਿਆਦਾ ਟਾਈਮ ਪਿੰਡ ਹੀ ਲਾਉਂਦਾ, ਕਿਉਂਕਿ ਜਾਨਵਰ ਲਈ ਜਾਂਦਾ ਮੈਂ ਐਤਕੀ।
ਅੱਛਾ ਵੀਰੇ, ਕਿਤੇ ਨਾ ਕਿਤੇ ਨਾ ਪਹਿਲਾਂ ਜਦੋਂ ਅੱਜ ਤੋਂ ਕੁਝ ਸਾਲ ਪਹਿਲਾਂ ਗੱਲ ਕਰੀਏ, ਜਦੋਂ ਮੁੰਡੇ ਕਾਲਜ ਪੜ੍ਹਦੇ ਹੁੰਦੇ ਸੀ, ਘਰੇ ਦੱਸਣ ਤੋਂ ਵੀ ਕਹਿੰਦੇ ਹੁੰਦੇ, ਝਿਜਕਦੇ ਸੀ ਵੀ ਸਾਡੇ ਜਾਨਵਰ ਰੱਖੇ ਹੋਏ ਨੇ।
ਹਾਂਜੀ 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 ਹਾਂਜੀ।
ਹੁਣ ਬੰਦਾ ਪ੍ਰਾਊਡ ਨਾਲ ਕਹਿੰਦਾ ਯਾਰ ਸਾਡੇ ਘੋੜੇ ਰੱਖੇ ਹੋਏ ਆ।
ਬਿਲਕੁਲ ਬਿਲਕੁਲ ਜੀ। ਹੁਣ ਟਾਈਮ ਬਦਲ ਗਿਆ ਜੀ ਹੁਣ।
ਟਾਈਮ ਬਦਲ ਗਿਆ, ਹੁਣ ਲਗਜ਼ਰੀ ਚੀਜ਼ ਅਗਲਾ ਹਰ ਇੱਕ ਮੰਨਦਾ।
ਹਾਂਜੀ, ਲਗਜ਼ਰੀ ਚੀਜ਼ ਆ ਗਿਆ, ਹਰੇਕ ਬੰਦਾ ਨਹੀਂ ਰੱਖ ਸਕਦਾ।
ਹਾਂ, ਕਿਤੇ ਨਾ ਕਿਤੇ ਚਲੋ ਸੋਸ਼ਲ ਮੀਡੀਆ ਦਾ ਬਹੁਤ ਫਰਕ ਪਿਆ ਵੀ ਦੁਨੀਆ ਦੇ ਹਰ ਇੱਕ ਕੋਨੇ ਦੇ ਵਿੱਚ ਜਿਹੜੇ ਸ਼ਹਿਰਾਂ 'ਚ ਬੱਚੇ ਜੰਮੇ ਪਲੇ ਨੇ, ਉਹਨਾਂ ਨੂੰ ਮਤਲਬ ਪੇਂਡੂ ਲਾਈਫ ਬਾਰੇ ਬਿਲਕੁਲ ਨਹੀਂ ਪਤਾ ਹਨਾ, ਉਹਨਾਂ ਤੱਕ ਵੀ ਕਿਤੇ ਨਾ ਕਿਤੇ ਇਹ ਚੀਜ਼ਾਂ ਪਹੁੰਚ ਗਈਆਂ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਨਹੀਂ ਪਤਾ, ਹਾਂਜੀ। ਹੁਣ ਵੀ ਚੰਡੀਗੜ੍ਹ ਜਿਵੇਂ ਅਸੀਂ ਦੇਖਦੇ ਹਾਂ ਜੀ, ਉੱਥੇ ਕੋਈ ਆਸੇ-ਪਾਸੇ ਫਾਰਮਸ ਹੈਗੇ ਆ, ਲੋਕ ਕਾਲਜ ਕੂਲਜ ਦੇ ਜਵਾਕ ਜੂਕ ਬਹੁਤ ਵੇਖਣ ਜਾਂਦੇ ਆ ਘੋੜੇ।
ਹੂੰ। ਠੀਕ ਹੈ ਜੀ।
ਉੱਥੇ ਹੁਣ ਸ਼ੋਅ ਵੀ ਪਿੱਛੇ ਜਿਹੇ ਹੋਏ ਸੀ ਰਿੱਧਰ ਰੈਂਚ, ਉੱਥੇ ਬਹੁਤ ਲੋਕ, ਬਹੁਤ ਸਟੂਡੈਂਟਸ ਆਉਂਦੇ ਉੱਥੇ ਵੇਖਣ।
ਹਾਂਜੀ ਹਾਂਜੀ, ਹੋਇਆ ਸੀ। ਪਿਛਲੇ ਸਾਲ ਸ਼ੋਅ ਹੋਇਆ ਸੀ ਉੱਥੇ, ਮੈਂ ਅਨਾਉਂਸਰ ਸੀ, ਹਾਂ ਉੱਥੇ ਬਹੁਤ ਦੁਨੀਆ।
ਪਿਛਲੇ ਸਾਲ ਸ਼ੋਅ ਹੋਇਆ ਸੀਗਾ, ਹਾਂਜੀ ਹਾਂਜੀ। ਐਤਕੀ ਇਸ ਵਾਰੀ ਸ਼ੋਅ ਨਹੀਂ ਹੋਇਆ ਸੀਗਾ ਉੱਥੇ।
ਹਾਂਜੀ।
ਹਾਂਜੀ
ਠੀਕ ਹੈ ਬਾਈ। ਇਹ ਚੀਜ਼ ਦਾ ਬਹੁਤ ਫਾਇਦਾ, ਫਰਕ ਪੈਂਦਾ ਜਿਹੜੀ ਯੰਗ ਜਨਰੇਸ਼ਨ ਆ, ਕਿਤੇ ਨਾ ਕਿਤੇ ਜਦੋਂ ਆਪਾਂ ਕਿਸੇ ਵੀ ਜਾਨਵਰ ਨਾਲ ਪ੍ਰੇਮ ਕਰਦੇ ਹਾਂ ਤਾਂ ਆਪਾਂ ਨੂੰ ਜ਼ਿੰਦਗੀ ਜਿਉਣੀ ਆ ਜਾਂਦੀ, ਮੈਨੂੰ ਇਹ ਲੱਗਦਾ।
ਹਾਂਜੀ ਹਾਂਜੀ ਹਾਂਜੀ। ਬਿਲਕੁਲ।
ਕਿਉਂਕਿ ਹੁਣ ਮਸ਼ੀਨਰੀ ਦੇ ਯੁੱਗ 'ਚ ਆਪਾਂ ਦੇਖੀਏ, ਤੜਕੇ ਉੱਠਦੇ ਹਾਂ ਤਾਂ ਫੋਨ ਦੇ ਸਾਹਮਣੇ ਹੋ ਜਾਂਦੇ ਆਪਾਂ ਨੂੰ, ਤੇ ਸ਼ਾਮ ਤੱਕ ਬੰਦਾ ਜਦੋਂ ਤੱਕ ਸੌਂਦਾ ਨਹੀਂ ਤਾਂ ਫੋਨ ਦੇ ਨਾਲ ਹੀ ਲਿਪਟਿਆ ਰਹਿੰਦਾ।
ਹਾਂਜੀ, ਬਿਲਕੁਲ ਬਿਲਕੁਲ। ਨਾਲੇ ਬਈ ਘੋੜਾ ਤਾਂ ਵੈਸੇ ਹੀ ਕਿਸਮਤ ਨਾਲ ਹੀ ਮਿਲਦਾ ਹੈ।
ਹਾਂ, ਘੋੜਾ ਕਿਤੇ ਨਾ ਕਿਤੇ ਬੰਦੇ ਨੂੰ ਮਤਲਬ ਡਿਪਰੈਸ਼ਨ ਤੋਂ ਵੀ ਦੂਰ ਰੱਖਦਾ, ਤੇ ਜਿਹੜੇ ਸੱਜਣ ਮਿੱਤਰ ਮਿਲ ਜਾਂਦੇ ਨੇ ਉਹਨਾਂ ਵਰਗੀ ਤਾਂ ਰੀਸ ਹੀ ਨਹੀਂ ਬਾਈ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਹਾਂਜੀ, ਨਾਲੇ ਜੀਅ ਲੱਗੇ ਰਹਿੰਦੇ, ਕੋਈ ਨਾ ਕੋਈ ਆ ਜਾਂਦਾ ਘੋੜੇ ਕਰਕੇ ਘਰੇ, ਕੋਈ ਵੇਖਣ ਆ ਗਿਆ, ਕੋਈ ਮੇਟ ਕਰਾਉਣ ਆ ਗਿਆ, ਕੋਈ ਊਂ ਜਾਨਵਰ ਵੇਖਣ ਆ ਗਿਆ।
ਹਾਂ, ਮੇਲਾ ਲੱਗਿਆ ਰਹਿੰਦਾ।
ਆ ਮੇਲਾ ਲੱਗਿਆ ਰਹਿੰਦਾ ਜੀ 24 ਘੰਟੇ ਘਰੇ। ਹਾਂਜੀ।
ਕਿੰਨੇ ਕੁ ਸਮੇਂ ਤੋਂ ਨੇ ਅਦਾ ਬਾਈ ਆਪਣੇ ਘਰੇ ਘੋੜੀਆਂ ਜੀ, ਜਿਵੇਂ ਤੁਸੀਂ ਦੱਸਿਆ ਤੁਹਾਡੇ ਫਾਦਰ ਸਾਹਿਬ ਨੂੰ ਬਹੁਤ ਸ਼ੌਂਕ ਆ
ਬਾਈ ਜੀ 90 'ਚ ਰੱਖਣ ਲੱਗੇ ਸੀ ਜੀ ਮੇਰੇ ਫਾਦਰ।
ਜੀ?
ਉਦੋਂ ਤਾਂ ਤੁਸੀਂ ਵੇਖ ਲਓ 35 ਸਾਲ ਹੋ ਗਏ ਨੇ ਤਕਰੀਬਨ, 35 ਸਾਲ ਹੋ ਹੀ ਗਏ ਆ।
ਹਾਂ, 35 ਸਾਲ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਪਹਿਲੀ ਘੋੜੀ ਉਹਨਾਂ ਨੇ ਬਲੋਤਰਿਓਂ ਲਈ ਸੀ।
ਅੱਛਾ ਜੀ।
ਹਾਂਜੀ, ਉੱਥੋਂ ਲਿਆਈ ਸੀ ਘੋੜੀਆਂ। ਉਹ ਤੋਂ ਬਾਅਦ ਬਸ ਸ਼ੌਂਕ ਵੱਧਦਾ ਗਿਆ, ਵੱਧਦਾ
ਤੁਹਾਡਾ ਏਰੀਆ ਮੈਂ ਦੇਖਿਆ ਵੀ ਬਲੋਤਰੇ ਪੁਸ਼ਕਰ ਬਹੁਤ ਜਾਂਦਾ ਰਿਹਾ ਬਾਈ ਪਹਿਲੇ ਦਿਨ ਤੋਂ ਹੀ।
ਬਹੁਤ ਬਹੁਤ। ਹਾਂਜੀ ਹਾਂਜੀ, ਮੈਂ ਵੀ ਐਤਕੀ ਗਿਆ ਸੀ ਜੀ ਪਹਿਲੀ ਵਾਰੀ।
ਕਾਂਟਾ ਵੀ ਤੁਹਾਡੇ ਨੇੜੇ ਹੀ ਜੰਮਿਆ ਅਬੋਹਰ।
ਹਾਂ, ਹਬੋਰ ਤੋਂ ਹੀ ਜੀ ਕਿਹਾ ਜੀ ਕਾਂਟਾ।
ਹਾਂ, ਅਬੋਹਰ ਵਾਲਾ ਘੋੜਾ ਰਿਹਾ।
ਹਾਂਜੀ, ਸਾਰੇ ਬਹੁਤ ਚੰਗੇ ਘੋੜੇ ਗਏ ਆ ਜੀ ਹਬੋਰ ਤੋਂ ਜੀ। ਹਾਂਜੀ,
ਹਾਂ, ਕਿਤੇ ਨਾ ਕਿਤੇ ਦੇਖੋ ਏਰੀਏ ਨੂੰ ਦੇਣ ਹੁੰਦੀ ਹੈ ਘੋੜਿਆਂ ਦੀ ਜ਼ਰੂਰ। ਜਿਵੇਂ ਤੁਸੀਂ ਦੱਸਿਆ ਵੀ ਅਬੋਹਰ ਵਾਲੇ ਦਾ ਡਾਇਰੈਕਟ ਤੁਹਾਡੇ ਕੋਲ ਘੋੜਾ ਸੀ, ਤੁਹਾਡੇ ਏਰੀਏ 'ਚੋਂ ਅੱਜ ਵੀ ਘੋੜੀਆਂ ਘੋੜੇ ਜਿਹੜੇ ਡਾਇਰੈਕਟ ਮਿਲ ਜਾਣੇ ਆ, ਚੰਗੇ ਘੋੜੇ ਨੇ।
ਬਿਲਕੁਲ ਜੀ। ਹਾਂਜੀ ਹਾਂਜੀ।
ਅਦਾ ਬਾਈ ਆਪਣਾ ਪ੍ਰੋਪਰ ਐਡਰੈਸ ਕੀ ਪੈ ਜਾਂਦਾ
ਆਪਣਾ ਜੀ ਪਿੰਡ ਗੋਬਿੰਦਗੜ੍ਹ ਹੈ ਜੀ, ਤਹਿਸੀਲ ਹਬੋਰ, ਡਿਸਟ੍ਰਿਕਟ ਫਾਜ਼ਿਲਕਾ।
ਜੀ? ਜੀ ਠੀਕ ਹੈ ਜੀ।
ਹਾਂਜੀ, ਆਪਣਾ ਜੇ ਕਿਸੇ ਨੂੰ ਦੱਸਣਾ ਹੋਵੇ ਤਾਂ ਹਬੋਰ ਮਲੋਟ ਰੋਡ 'ਤੇ ਵੀ ਆਪਣਾ ਪਹਿਲਾ ਪਿੰਡ ਹੈ ਜੀ, ਅਤੇ ਜੇ ਅਬੋਹਰ ਤੋਂ ਮੁਕਤਸਰ ਜਾਣਾ ਤਾਂ ਵੀ ਆਪਣਾ ਪਹਿਲਾ ਪਿੰਡ ਹੈ ਜੀ।
ਜੀ ਠੀਕ ਹੈ ਬਾਈ।
ਹਾਂਜੀ
ਬਾਕੀ ਪਿੰਡ ਦੇ ਵਿੱਚ ਹੀ ਆਪਣਾ ਫਾਰਮ ਆ, ਫਿਰਨੀ ਦੇ ਉੱਪਰ ਫਾਰਮ ਆ।
ਹਾਂਜੀ ਹਾਂਜੀ, ਫਿਰਨੀ ਦੇ ਉੱਤੇ ਹੈ ਜੀ। ਹਾਂਜੀ ਹਾਂਜੀ ਹਾਂਜੀ
ਠੀਕ ਹੈ ਬਾਈ। ਅਦਾ ਬਾਈ ਤੁਸੀਂ ਨਵੇਂ ਘੋੜਾ ਪ੍ਰੇਮੀਆਂ ਨੂੰ ਜਿਹੜੇ ਇਸ ਫੀਲਡ 'ਚ ਆਉਣਾ ਚਾਹੁੰਦੇ ਆ, ਯੰਗ ਮੁੰਡੇ ਬਹੁਤ ਆਉਣਾ ਚਾਹੁੰਦੇ ਆ ਤੁਹਾਡੇ ਵਰਗੇ ਜਿਹੜੇ ਸਟੱਡੀ ਵੀ ਕਰ ਰਹੇ ਆ, ਉਹਨਾਂ ਨੂੰ ਭਰਾਵਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜੀ?
ਹਾਂਜੀ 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 ਹਾਂਜੀ। ਪਹਿਲਾਂ ਤਾਂ ਜੀ ਉਹਨਾਂ ਨੂੰ ਮੈਂ ਇਹ ਕਹਿਣਾ ਚਾਹੂੰਗਾ ਵੀ ਪਹਿਲਾਂ ਤਾਂ ਸਾਰੀ ਨੌਲੇਜ ਲੈਣੀ ਚਾਹੀਦੀ ਹੈ, ਕਿਉਂਕਿ ਮੈਂ ਤੁਹਾਨੂੰ ਦੱਸਦਾ ਇੱਥੇ ਆਪਣਾ ਬਠਿੰਡੇ ਦੇ ਕੋਈ ਦੋਸਤ ਸੀਗਾ, ਉਹ ਕਿਸੇ ਦੇ ਕੋਲੇ ਜਾ ਕੇ ਫਸ ਗਿਆ ਜੀ, ਕੋਈ ਲੈ ਗਿਆ ਹੋਣਾ ਹੁਣ ਦਲਾਲ ਦਲੂਲ ਕੋਈ।
ਠੀਕ ਹੈ ਬਾਈ। ਹੂੰ ਹੂੰ। ਅੱਛਾ ਜੀ।
ਇੱਧਰ ਸੰਗਰੂਰ ਕੇ ਮਾਨਸਾ ਸਾਈਡ ਜਾ 21 ਲੱਖ ਰੁਪਏ ਦੀ ਘੋੜੀ ਲੈ ਆਏ ਜੀ ਉਹਨੂੰ ਦਵਾ ਕੇ।
ਅੱਛਾ ਜੀ।
ਉਹਨਾਂ ਨੂੰ ਪਤਾ ਕੁਛ ਨਹੀਂ ਸੀ, ਮੈਨੂੰ ਫੋਨ ਕਰੀ ਜਾਣ ਬਾਈ ਅਸੀਂ ਕਿਵੇਂ ਸਾਂਭੀਏ। ਪੱਕੇ ਥਾਂ 'ਤੇ ਬਈ ਘੋੜੀ ਬੰਨੀ ਵੀ, ਮੱਝਾਂ ਵਾਂਗੂ ਤੂੜੀ ਸਿੱਟੀ ਵੀ, ਮੂਹਰੇ ਖਲ ਖੁਲ ਸਿੱਟਤੀ ਘੋੜੀ ਦੇ।
<laughs> ਹਾਂ। ਅੱਛਾ ਜੀ।
ਹਾਂਜੀ, ਪਹਿਲਾਂ ਤਾਂ ਮੈਂ ਇਹ ਕਹੂੰਗਾ ਵੀ ਪ੍ਰੋਪਰ ਨੌਲੇਜ ਲਿੱਤੀ ਜਾਵੇ, ਮਾੜਾ ਜਿਹਾ YouTube ਆ ਗਿਆ, ਆਪਣੇ ਕੋਲ ਫੋਨ ਹੈ, ਬੁੱਕਸ ਰੀਡ ਕਰਨ ਵੀ ਪ੍ਰੋਪਰ ਇਹਨਾਂ ਦੀ ਡਾਈਟ ਕੀ ਹੋਣੀ ਚਾਹੀਦੀ ਹੈ।
ਹਾਂ। ਹੂੰ ਹੂੰ। ਜਾਂ ਫਿਰ ਜਿਹੜਾ ਕੋਈ ਮਿੱਤਰ ਪਿਆਰਾ ਉਹਨਾਂ ਦਾ, ਉਹਦੇ ਕੋਲ ਹਫ਼ਤਾ ਲਾਏ ਆਉਣ, ਉਹਦੇ ਘੋੜਿਆਂ 'ਚ ਲਿੱਦ ਚੱਕ ਕੇ ਦੇਖ ਲੈਣ।
ਹਫ਼ਤਾ ਲਾਇਆ ਹੁਣ ਮੈਂ ਤਾਂ ਕਹਿੰਦਾ ਉਹਨਾਂ ਜਿਹਨੇ ਰੱਖਣੀ ਮੇਰੇ ਕੋਲੇ ਆ ਜਾਓ, ਆਪਦਾ ਕੋਈ ਦੋਸਤ ਹੁੰਦਾ ਵੀ ਹਫ਼ਤਾ ਲਵਾ ਕੇ ਜਾਓ, ਸੁਬਾਹ ਤੋਂ ਲੈ ਕੇ ਸ਼ਾਮ ਤੱਕ ਸਾਰਾ ਦੇਖੋ ਸ਼ਡਿਊਲ ਕੀ ਹੁੰਦਾ ਅਤੇ ਪਤਾ ਲੱਗ ਜਾਂਦਾ।
ਹਾਂ ਹਾਂ ਹਾਂ। ਜਿਵੇਂ ਆਪਾਂ ਨਾ ਕੋਈ ਵੀ ਡਿਗਰੀ ਜਾਂ ਕੁਛ ਕਰਦੇ ਹਾਂ, ਉਹ 'ਚ 6 ਮਹੀਨੇ ਦੀ ਟ੍ਰੇਨਿੰਗ ਲੱਗਦੀ ਹੁੰਦੀ ਹਮੇਸ਼ਾ।
ਹਾਂਜੀ ਹਾਂਜੀ,
ਇੱਧਰ ਤਾਂ ਹਫ਼ਤੇ ਦੀ ਟ੍ਰੇਨਿੰਗ ਆ ਘੋੜੇ ਸਾਂਭਣ ਲਈ, ਤਾਂ ਹਫ਼ਤੇ ਕੁ ਦੀ ਲਾਓ,
ਬਿਲਕੁਲ। ਹਾਂਜੀ, ਨਾਲੇ ਡਰ ਖੁੱਲ੍ਹ ਜਾਂਦਾ ਬੰਦੇ ਦਾ, ਕੋਈ ਨਵੇਂ ਬੰਦੇ ਨੂੰ ਡਰ ਲੱਗਦਾ ਵੀ ਲੱਤ ਨਾ ਮਾਰੇ, ਐ ਨਾ ਕਰੇ।
ਡਰ ਖੁੱਲ ਜਾਂਦਾ। ਹੂੰ।
ਉਹ ਤਾਂ ਐਂ ਹੁੰਦਾ ਜਦੋਂ ਬੰਦਾ ਵਿੱਚ ਵਿਚਰ ਜਾਂਦਾ ਉਦੋਂ ਆਪੇ ਪਤਾ ਲੱਗ ਜਾਂਦਾ ਵੀ ਹਰੇਕ ਜਾਨਵਰ ਦਾ ਕੀ ਸੁਭਾਅ ਹੈ। ਹੁਣ ਮੈਨੂੰ ਪਤਾ ਆਪਣੇ ਘਰੇ ਕੀ ਹੈ, ਕਿਹਨੇ ਕੀ ਕਰਨਾ, ਆਪਾਂ ਨੂੰ ਪਤਾ ਹੀ ਹੁੰਦਾ।
ਸੇਖੋਂ ਵੀਰ ਇੱਕ ਚੱਕਰ ਹੋਰ ਵੀ, ਜਿਵੇਂ ਹੁਣ YouTube ਤੇ ਅਸੀਂ ਵੀ ਸੋਹਣੀਆਂ ਸੋਹਣੀਆਂ ਰੀਲਾਂ ਬਣਾ ਕੇ ਪਾਉਂਦੇ ਹਾਂ, ਹੋਰ ਅਗਲਾ ਦੇਖ ਤਾਂ ਲੈਂਦਾ ਪਰ ਲੈ ਲੈਂਦਾ, ਉਹਨੂੰ ਸਾਂਭਣੀ ਆਉਂਦੀ ਨਹੀਂ।
ਹਾਂਜੀ, ਸਾਂਭਣੀ ਨਹੀਂ ਆਉਂਦੀ।
ਇਸ ਕਰਕੇ ਰੀਲਾਂ ਤੋਂ ਪਹਿਲਾਂ ਤੁਸੀਂ ਰੀਅਲਟੀ 'ਚ ਜਾਓ, ਦੇਖੋ ਵੀ ਘੋੜੇ ਨੂੰ ਅਸੀਂ ਨੇ ਕਿਵੇਂ ਸਾਂਭਣਾ, ਇਹਦੀ ਲਿੱਦ ਵੀ ਸਾਨੂੰ ਚੱਕਣੀ ਪੈਣੀ ਆ, ਇਹਨੂੰ 3-4 ਟਾਈਮ ਅਸੀਂ ਪਾਣੀ ਵੀ ਦਿਖਾਉਣਾ, 2 ਟਾਈਮ ਦਾਣਾ ਵੀ ਪਾਉਣਾ, ਬਾਕੀ ਦਿਨ ਦੇ ਵਿੱਚ ਅਸੀਂ ਨੀਰਾ ਪੱਠਾ ਸਾਰਾ ਕੁਝ ਪਾਉਣਾ ਘੋੜਿਆਂ ਨੂੰ ਜ਼ਰੂਰੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਹਾਂ ਹਾਂਜੀ, ਬਿਲਕੁਲ। ਨਾਲੇ ਪਾਣੀ ਤਾਂ ਸਭ ਤੋਂ ਵੱਧ ਜ਼ਰੂਰੀ ਹੈ ਬਈ ਇਨਟੇਕ, ਕਿਉਂਕਿ ਲੋਕ ਕਹਿ ਦਿੰਦੇ ਵੀ ਹੁਣ ਸਰਦੀਆਂ ਆ ਕੇ ਘੱਟ ਪੀਂਦੇ ਆ, ਉਹ ਉਹਨਾਂ ਦੀ ਪ੍ਰੋਬਲਮ ਨਹੀਂ, ਉਹ ਆਪਣੀ ਪ੍ਰੋਬਲਮ ਹੈ ਵੀ ਆਪਾਂ ਕਿਵੇਂ ਪਾਣੀ ਪਿਆਉਣਾ ਇਹਨਾਂ ਨੂੰ।
ਹਾਂ। ਕਿਵੇਂ ਪਿਲਾਉਣਾ? ਹਾਂ,
ਹੁਣ ਵੱਡਾ ਘੋੜਾ ਘੱਟੋ ਘੱਟ ਉਹਨੂੰ 60 ਲੀਟਰ ਪਾਣੀ ਜਾਣਾ ਚਾਹੀਦਾ ਅੰਦਰ, 50 ਤੋਂ 60 ਲੀਟਰ ਮੇਰੇ ਅਕੋਰਡਿੰਗ।
ਠੀਕ ਹੈ ਬਾਈ, ਠੀਕ ਹੈ।
ਮੈਂ ਤਾਂ ਬਈ ਪਿਆਉਣਾ ਹੈ ਡੇਲੀ ਕੋਲ ਖੜ੍ਹ ਕੇ।
ਅੱਛਾ ਬਾਈ, ਅੱਛਾ ਜੀ।
ਹਾਂਜੀ
ਨਹੀਂ, ਕਈ ਵਾਰ ਘੋੜੇ, ਕਈ ਭਰਾ ਕਿਸੇ ਹਿਸਾਬ ਦੀ ਡਾਈਟ ਪਾਉਂਦੇ ਹੁੰਦੇ ਜਾਂ ਹਰਾ ਚਾਰਾ ਪਾਉਂਦੇ, ਉਦੋਂ ਘੋੜੇ ਕਿਤੇ ਨਾ ਕਿਤੇ ਪਾਣੀ ਘਟਾ ਜਾਂਦੇ।
ਹਾਂਜੀ। ਹਰਾ ਵੀ ਬਈ ਬਹੁਤ ਜ਼ਰੂਰੀ ਹੈ। ਅੱਜ ਕੱਲ੍ਹ ਲੋਕ ਸਿੱਧਾ ਹੀ ਬਾਹਲਾ ਫੀਡਾਂ ਫੂਡਾਂ 'ਤੇ ਵੀ ਹੋਏ ਖੜ੍ਹੇ ਹੈ।
ਹੂੰ ਹੂੰ ਹੂੰ।
ਫੀਡ ਚਲੋ ਪਾਉਣੀ ਹੈ ਪਾਓ ਤੁਸੀਂ, ਪਰ ਹਰਾ ਵੀ ਬਈ ਲੂਸਣ ਵਗੈਰਾ ਪਾਉਣਾ ਚਾਹੀਦਾ ਨਾਲ, ਬਹੁਤ ਜ਼ਰੂਰੀ ਹੈ।
ਲੂਸਣ ਤਾਂ ਬਹੁਤ ਜ਼ਰੂਰੀ ਹੈ।
ਹਾਂਜੀ, ਬਸ ਮੈਂ ਕਹਿੰਦਾ ਰੈਕਮੈਂਡ ਕਰਦਾ ਮੱਕੀ ਨਾ ਪਾਓ ਤੁਸੀਂ, ਨਹੀਂ ਪਾਉਣੀ ਤਾਂ।
ਹੂੰ।
ਬਸ ਤਾਂ ਵੀ ਜਵਾਰ ਵੀ ਪਾਉਣੇ ਹੈ, ਲੂਸਣ ਵੀ ਪਾਉਣੇ ਹੈ, ਬਰਸੀਨ ਵੀ ਪਾਉਣੇ ਹੈ, ਸਾਰਾ ਕੁਛ ਜਿਵੇਂ ਜਿਵੇਂ ਆਪਣਾ ਮੌਸਮ ਦੇ ਹਿਸਾਬ ਨਾਲ।
ਅੱਛਾ ਜੀ। ਠੀਕ ਹੈ, ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ, ਬਾਕੀ ਮੈਂ ਤਾਂ ਐਂ ਕਹੂੰਗਾ ਅੱਜ ਕੱਲ੍ਹ ਜਿਵੇਂ ਬਾਹਲਾ ਚੱਲਿਆ ਪਿਆ ਵੀ ਇੰਨੇ ਕਰੋੜਾਂ ਦੇ ਘੋੜੇ, ਚਲੋ ਹੈਗੇ ਵੀ ਆ ਬਈ ਨੋ ਡਾਊਟ, ਪਰ ਨਵੇਂ ਬੰਦੇ ਨੂੰ ਕਹੂੰਗਾ ਵੀ ਬਈ 2 ਲੱਖ ਦੀ ਵੀ ਚੰਬੀ ਘੋੜੀ ਆ ਜਾਂਦੀ ਹੈ, 3 ਲੱਖ ਦੀ ਨੁਕਰੀ ਵੀ ਆ ਜਾਂਦੀ ਹੈ।
ਆ ਜਾਂਦੀ ਹੈ ਬਾਈ।
ਵੀ ਜ਼ਰੂਰੀ ਨਹੀਂ ਪਹਿਲਾਂ ਹੀ ਆਪਾਂ ਪਹਿਲੀ ਘੋੜੀ ਤੇ 10 ਜਾਂ 15 ਲੱਖ ਰੁਪਈਏ ਲਾਉਣਾ। ਪਹਿਲਾਂ ਤੁਸੀਂ 2 ਲੱਖ ਦੀ ਘੋੜੀ ਲਓ, ਗੱਭਣ ਘੋੜੀ ਲੈ ਲਓ, ਬੱਚਾ ਆਉਣ ਦਾ ਸ਼ੌਂਕ ਵੱਧਦਾ, ਨਾਲੇ ਨੌਲੇਜ ਹੋ ਜਾਂਦੀ ਗੇਨ, ਉਵੇਂ ਉਵੇਂ ਆਪਦਾ ਵਧਾਈ ਚੱਲੋ ਕੰਮ ਅੱਗੇ।
ਬਿਲਕੁਲ ਵੀਰੇ। ਹੂੰ। ਵਧਾਈ ਚਲੋ।
ਹਾਂਜੀ, ਨਹੀਂ ਤਾਂ ਅੱਜ ਕੱਲ੍ਹ ਜਿਵੇਂ ਵੇਖ ਕੇ ਵੀ ਇੰਨੇ ਕਰੋੜ ਦੇ ਵੀ, ਨਹੀਂ ਤਾਂ ਸ਼ੌਂਕ ਪਹਿਲਾਂ ਹੀ ਦਬ ਜਾਂਦਾ ਯਾਰ ਵੀ ਪਹਿਲਾਂ ਹੀ ਕਰੋੜਾਂ ਦੇ ਕਿੱਥੋਂ ਲਵਾਂਗੇ।
ਉਹ ਦਬਦਾ ਉਹ ਆ ਜਿਹੜਾ ਬੰਦਾ ਬਿਜ਼ਨਸ ਮਾਈਂਡ ਹੁੰਦਾ।
ਬਿਜ਼ਨਸ ਮਾਈਂਡਡ ਹੁੰਦਾ। ਹਾਂਜੀ,
ਸ਼ੌਂਕੀ ਬੰਦਾ ਕਦੇ ਵੀ ਤਹਿ ਤੱਕ ਜਾਊਗਾ।
ਨਹੀਂ ਵੀ ਬਿਜ਼ਨਸ ਵੀ ਬਹੁਤ ਵਧੀਆ ਹੈ। ਜੇ ਪਹਿਲਾਂ ਹੀ ਆਪਾਂ ਸੋਚ ਕੇ ਆਵਾਂਗੇ ਵੀ ਆਪਾਂ ਬਿਜ਼ਨਸ ਦੇ ਵਿੱਚ ਜਾਣਾ, ਪੈਸੇ ਕਮਾਉਣੇ ਆ, ਫਿਰ ਤਾਂ ਨਹੀਂ ਹੋਊਗਾ।
ਬਿਲਕੁਲ।
ਹੁਣ ਵੀ ਮੈਂ ਵੀ ਦੇਖਦਾ ਹੀ ਹਾਂ, 3 ਸਾਲ ਤੋਂ ਮੈਂ ਤਾਂ ਬਈ ਕੋਈ ਪੈਸੇ ਬਾਹਲੇ ਕਮਾਏ ਨਹੀਂ ਐ, ਮੈਂ ਤੁਹਾਨੂੰ ਕਹਾਂ।
ਅੱਛਾ ਬਾਈ।
ਹੌਲੀ ਹੌਲੀ ਬਈ ਚਲੋ ਕਰੀ ਜਾਂਦੇ ਵਧੀਆ ਬਈ, ਅਪਗ੍ਰੇਡ ਕਰੀ ਜਾਂਦੇ ਆ।
ਹਾਂ ਬਾਈ, ਨਾਂ ਜਿਹੜਾ ਬਣ ਜਾਂਦਾ ਨਾ, ਉਹ ਕਿਸੇ ਕੀਮਤ ਤੇ ਨਹੀਂ ਬਣਦਾ, ਬੰਦਾ ਜਿੰਨੇ ਮਰਜ਼ੀ ਪੈਸੇ ਲਾ ਲੇ ਅੱਜ।
ਹਾਂਜੀ ਹਾਂਜੀ ਹਾਂਜੀ। ਹੁਣ ਵੀ ਆਪਾਂ ਦੇਖਦੇ ਹਾਂ ਕੋਈ ਵੀ ਵੱਡੇ ਬਰੀਡਰ ਹੈ, ਉਹਨਾਂ ਨੂੰ ਵੀ ਕਿੰਨੇ ਕਿੰਨੇ ਸਾਲ ਹੋ ਗਏ, 20-20 ਸਾਲ ਹੋ ਗਏ ਬਈ ਕੰਮ ਕਰਦੇ ਹੋ, ਅੱਜ ਵੀ ਉਹ ਤਰੱਕੀ 'ਚ ਆਏ ਆ ਬੰਦੇ।
ਹੂੰ। ਸਾਲ ਹੋ ਗਏ। ਹੂੰ। ਬਿਲਕੁਲ ਬਾਈ, ਸਮਾਂ ਲੱਗਦਾ ਹਰ ਇੱਕ ਚੀਜ਼ ਦੇ।
ਹਾਂਜੀ, ਸਮਾਂ ਲੱਗਦਾ। ਹਾਂਜੀ, ਪਹਿਲਾਂ ਮੇਰੇ ਫਾਦਰ ਸੀ, ਉਹਨਾਂ ਨੂੰ ਸਾਰੇ ਜਾਣਦੇ ਸੀ, ਹੁਣ ਮੈਨੂੰ ਵੀ ਹੌਲੀ ਹੌਲੀ ਐਕਚੁਅਲੀ ਨੌਲੇਜ ਆਈ ਹੈ।
ਹੂੰ।
ਪਹਿਲਾਂ ਤਾਂ ਮੈਨੂੰ ਵੀ ਕੁਛ ਨਹੀਂ ਪਤਾ ਸੀ ਘੋੜਿਆਂ ਦਾ।
ਇਹ ਉਹ ਰਾਹ ਪਿਆ ਜਾਣੀ ਜਾਂ ਵਾਹ ਪੈ ਜਾਣੀ ਹੈ ਨਾ, ਜਦੋਂ ਆਪਾਂ ਕਿਸੇ ਕਿੱਤੇ ਚ ਆਉਂਦੇ ਹਾਂ, ਕੰਮ ਕਰਦੇ ਹਾਂ, ਫੇਰ ਹੀ ਪਤਾ ਲੱਗਦਾ ਆਪਾਂ ਨੂੰ ਚੰਗੇ ਮਾੜੇ ਦਾ ਸਾਰੇ ਕਿਸੇ।
ਵਾਹ ਪੈ ਜਾਣੀ ਹੈ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਹਾਂਜੀ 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 ਹਾਂਜੀ
ਬਿਲਕੁਲ ਬਾਈ। ਤੇ ਸ਼ੋਆਂ ਦੇ ਵੀ ਹੁਣ ਦੋ ਵਛੇਰੀਆਂ ਆਪਣੀਆਂ ਅੱਗੇ, ਵਛੇਰਾ ਤੇ ਇੱਕ ਵਛੇਰੀ ਤਿਆਰ ਹੋ ਰਹੇ ਨੇ ਬਾਈ।
ਹਾਂਜੀ। ਨਹੀਂ ਨਹੀਂ, ਵਛੇਰੀਆਂ ਬਈ ਦੋਨੇ ਵਛੇਰੀਆਂ।
ਅੱਛਾ, ਦੋਵੇਂ ਵਛੇਰੀਆਂ ਨੇ।
ਹਾਂਜੀ, ਇੱਕ ਮਿਲਕ ਟੀਥ, ਇੱਕ ਦੋ ਦੰਦ। ਹਾਂਜੀ,
ਅੱਛਾ, ਜਿਹੜੀ ਦੋ ਦੰਦ ਦਾ ਸਾਰਨ ਖੇਡ।
ਜਿਹੜੀ ਸਾਰਨਖੇੜੇ ਰਨਰ ਅਪ ਰਹੀ ਹੈ ਜੀ।
ਠੀਕ ਹੈ ਬਾਈ, ਦੋਵੇਂ ਵਛੇਰੀਆਂ ਲਾਉਣੀਆਂ।
ਹਾਂਜੀ ਹਾਂਜੀ, ਦੋਨੇ ਵਛੇਰੀਆਂ। ਹਾਂਜੀ ਹਾਂਜੀ।
ਬਿਲਕੁਲ ਬਾਈ।
ਤੇ ਬਾਕੀ ਇੱਕ ਗੱਲ ਹੋਰ ਵੀ ਸ਼ੋਆਂ ਦੀ ਮੈਂ ਕਹਿਣਾ ਚਾਹੂੰਗਾ ਕਿ ਅੱਜ ਕੱਲ੍ਹ ਆਪਣੇ ਪੰਜਾਬ 'ਚ ਮਾਰਵਾੜੀ ਨੂੰ ਬਾਹਲਾ ਅੱਗੇ ਕਰ ਰਹੇ ਹੈ, ਤੇ ਉਹ ਮੈਂ ਕਹਿਣਾ ਚਾਹੂੰਗਾ ਵੀ ਨੁਕਰੇ ਜ਼ਰੂਰ ਹੋਣੇ ਚਾਹੀਦੇ ਆ ਸ਼ੋਅ।
ਜੀ। ਅੱਛਾ। ਨੂੰ
ਪੰਜਾਬ 'ਚ ਤਾਂ ਵੈਸੇ ਆਪਣਾ ਵੇਖਿਆ ਜਾਵੇ ਤਾਂ ਮੈਨੂੰ ਲੱਗਦਾ ਰਹਿ ਹੀ ਇੱਕ ਸ਼ੋਅ ਗਿਆ ਸ਼ਾਇਦ, ਜਿਹੜਾ ਜਗਰਾਉਂ ਹੋਊਗਾ ਹੁਣ।
ਹਾਂਜੀ ਹਾਂਜੀ ਹਾਂਜੀ
ਬਾਈ ਜੀ ਉਹਨਾਂ ਨੇ ਅਨਾਉਂਸਮੈਂਟ ਕੀਤੀ ਸੀ, ਮੈਂ ਸ਼ਾਇਦ ਦੇਖ ਰਿਹਾ ਸੀ ਫੇਸਬੁੱਕ 'ਤੇ।
ਹਾਂਜੀ ਹਾਂਜੀ।
ਹੋਰ ਤਾਂ ਸ਼ੋਅ ਹੀ ਨਹੀਂ ਬਾਈ ਜੀ ਰਹਿ ਗਿਆ ਕੋਈ। ਬਾਕੀ ਇੱਕ ਆਪਣਾ ਹਨੂੰਮਾਨਗੜ੍ਹ ਰਹਿ ਗਿਆ, ਉਹ ਹੋ ਗਿਆ।
ਨਹੀਂ, ਇੱਕ ਸੇਖੋਂ ਸਾਹਿਬ, ਇੱਕ ਚੱਕਰ ਹੋਰ ਵੀ ਹੈ ਨਾ, ਨੁਕਰਿਆਂ ਦਾ ਸ਼ੋਅ ਕਰਾਉਣਗੇ ਕੌਣ? ਨੁਕਰਿਆਂ ਵਾਲੇ ਹੀ ਕਰਾਉਣਗੇ।
ਹਾਂ, ਨੁਕਰੇ ਲਈ ਚਲੋ ਆਪਾਂ ਤਾਂ ਕਹਿੰਦੇ ਆਪਾਂ ਤਾਂ ਰੈਡੀ ਹਾਂ, ਜਿੱਥੇ ਆਪਣਾ ਸਹਿਯੋਗ ਚਾਹੀਦਾ ਆਪਾਂ ਦਿੰਨੇ ਆ ਜੀ।
ਹਾਂ ਆਪ।
ਚਲੋ ਕੋਈ ਸੀਨੀਅਰ ਬੰਦੇ ਹੈਗੇ ਉਹ ਲੱਗਣ ਮੂਹਰੇ, ਆਪਾਂ ਪਿੱਛੇ ਪਿੱਛੇ ਚੱਲਦੇ ਹਾਂ ਤੇ ਕਰਦੇ ਹਾਂ ਜੀ।
ਅੱਛਾ ਜੀ। ਹਾਂ ਹਾਂ, ਨਹੀਂ ਬਿਲਕੁਲ ਬਾਈ।
ਇਹ ਗੱਲ ਹਾਂਜੀ ਕਰਾਉਣਾ ਚਾਹੀਦਾ, ਆਪਣੇ ਪੰਜਾਬ ਦੀ ਬਰੀਡ ਹੈ।
ਬਿਲਕੁਲ ਜੀ।
ਰਾਜਸਥਾਨ ਵਾਲੇ ਆ ਆ ਕੇ ਇੱਥੇ ਬੈਠੀ ਜਾਂਦੇ ਆ, ਕਰੀ ਜਾਂਦੇ, ਲਿਆਈ ਜਾਂਦੇ ਆ, ਘੋੜੇ ਵੇਚੀ ਜਾਂਦੇ ਆ, ਆਪਾਂ ਵੇਚੀਏ ਸਗੋਂ ਰਾਜਸਥਾਨ।
ਹਾਂ, ਸਹੀ ਗੱਲ ਹੈ।
ਹਾਂਜੀ,
ਨਹੀਂ, ਨੁਕਰੀ ਤਾਂ ਹੁਣ ਹਮੇਸ਼ਾ ਹੀ ਖਿੱਚ ਰਹੀ ਆ, ਚੰਗੇ ਘੋੜੇ ਨੂੰ ਤਾਂ ਅੱਜ ਵੀ ਲੋਕ ਲੱਭਦੇ ਆ ਵੀਰੇ।
ਨਾਲੇ ਬਈ ਇਹਦਾ ਬਿਲਕੁਲ, ਨਾਲੇ ਵੀ ਨੁਕਰਾ ਤਾਂ ਐਂ ਵੀ ਚਾਹੇ ਜਦੋਂ ਮਰਜ਼ੀ ਵੇਚ ਲਈਏ ਜੇ ਚੰਗਾ ਹੈ ਤਾਂ।
ਚੰਗਾ ਤਾਂ।
ਹੁਣ ਮੈਨੂੰ ਵਾਧੂ ਫੋਨ ਆਉਂਦੇ ਵੀ ਆ ਵਛੇਰੀ ਦੇ ਦਿਓ ਮੈਨੂੰ, ਜੋ ਮੈਂ ਕੋਈ ਦੋ ਚਾਰ ਸੱਜਣਾਂ ਨੂੰ ਦੱਸਿਆ, ਆਪਣੀ ਅਕਬਰ ਦੀ ਵਛੇਰੀ ਬਹੁਤ ਜਾਣੇ ਮੰਗੀ ਜਾਂਦੇ ਆ, ਪਰ ਮੈਂ ਕਿਹਾ ਨਹੀਂ, ਹਜੇ ਨਹੀਂ ਦੇਣੀ।
ਅੱਛਾ ਬਈ, ਚੀਜ਼ ਉਹੀ ਰੱਖਣ ਦਾ ਫਾਇਦਾ ਜਿਹੜੇ ਦੂਜੇ ਲੋਟ ਮੰਗ ਕਰਦੇ ਨੇ, ਕਹਿ ਕੇ ਨਾ ਆਪਾਂ ਨੂੰ ਵੇਚਣੀ ਪਵੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਆਪ ਮੰਗੇ ਵੀ ਆ ਕੇ, ਚੰਗੀ ਚੀਜ਼ ਦਾ ਇਹ ਹੁੰਦਾ, ਆਪਾਂ ਨੂੰ ਜਾਣਾ ਨਹੀਂ ਪੈਂਦਾ।
ਬਿਲਕੁਲ। ਮੁਕਤਸਰ ਮੇਲੇ ਤੇ ਜਾਣਾ ਘੋੜੇ ਨੇ?
ਜਾਣਾ ਜਾਣਾ ਬਈ, ਪਹੁੰਚੂਗਾ।
ਅੱਛਾ, ਲਓ ਵੀ ਇਸ ਵਾਰ ਘੋੜੇ ਦੇ ਦਰਸ਼ਨ ਕਰ ਲਿਓ ਮੁਕਤਸਰ ਮੇਲੇ ਤੇ।
ਹਾਂਜੀ, ਆਪਣਾ ਜਮਾਂ ਮੇਨ ਤੇ ਹੀ ਹੁੰਦਾ ਜੀ ਟੈਂਟ, ਜਿੱਥੇ ਪਿੱਗ ਫਾਰਮ ਆ ਗਿਆ ਜੀ ਮੇਨ ਰੋਡ ਦੇ ਉੱਤੇ, ਉਦੋਂ ਦੋ ਟੈਂਟ ਛੱਡ ਕੇ ਤੀਸਰਾ ਆਪਣਾ ਹੀ ਹੁੰਦਾ ਜੀ।
ਅੱਛਾ ਬਈ। ਹਾਂਜੀ ਹਾਂ, ਹਾਂਜੀ ਹਾਂਜੀ, ਠੀਕ ਹੈ ਬਈ।
ਹਾਂਜੀ।
ਲਓ ਮਿੱਤਰੋ, ਘੋੜਾ ਦਿਖਾਇਆ ਤੁਹਾਨੂੰ ਅਕਬਰ ਅੱਜ, ਇਹਦੇ ਰਿਜ਼ਲਟ ਵੀ ਬਹੁਤ ਚੰਗੇ ਆਏ ਹੋਇਆ। ਬਾਕੀ ਤੁਸੀਂ ਦੱਸਣਾ ਵੀ ਘੋੜਾ ਤੁਹਾਨੂੰ ਕਿੱਦਾਂ ਲੱਗਿਆ, ਕਿਉਂਕਿ 63 64 ਇੰਚ ਦੇ ਪਹਿਲੇ ਪੂਰ ਦੇ ਵਿੱਚ ਇਹਦੀਆਂ ਵਛੇਰੀਆਂ ਬਹੁਤ ਚੰਗੀਆਂ ਬਣ ਰਹੀਆਂ ਨੇ ਘੋੜੇ ਦੀਆਂ। 31,000 ਰੁਪਇਆ ਬਾਈ ਨੇ ਫੀਸ ਰੱਖੀ ਆ ਤੇ ਆਪ ਹੈਗਾ ਜੀ ਸੁਲਤਾਨ ਭਾਗਸਰ ਦਾ, ਮਾਂ ਇਹਦੀ ਸਮੁੰਦਰ ਦੀ ਹੈ।
ਮਾਂ ਸਮੁੰਦਰ ਦੀ। ਸੌਰੀ, ਇੱਕ ਗੱਲ ਹੋਰ, ਇੱਕ ਵਛੇਰਾ ਬਾਈ ਜੀ ਇੱਥੇ ਮੋਗੇ ਕੋਲ ਵੀ ਖੜਾ, ਮਾਲੇ ਯਾਦ ਕੋਲੇ, ਮੀਤ ਹੋਰਾਂ ਕੋਲੋਂ, ਉਹਨਾਂ ਨੇ ਸਾਲੀ ਵਾਲੇ ਲਿਆ ਸੀਗਾ, ਆਪਣੇ ਕੋਲੋਂ ਹੀ ਬਰੀਡ ਹੋ ਕੇ ਗਈ ਸੀ ਘੋੜੀ।
ਠੀਕ ਹੈ ਜੀ। ਹੂੰ ਹੂੰ ਜੀ। ਅੱਛਾ ਜੀ।
ਹਾਂ, ਮਦਰ ਉਹਦੀ ਸੀਗੀ ਨੂਰੇ ਬਾਕਰਪੁਰ ਦੀ, ਕਾਲੀ ਚੰਬੀ ਘੋੜੀ, ਮੱਥੇ ਪੱਟਾ, ਤਿੰਨ ਪੈਰ ਚਿੱਟੇ।
ਜੀ, ਠੀਕ ਹੈ ਬਾਈ। ਠੀਕ ਹੈ ਜੀ।
ਹਾਂਜੀ, ਤੇ ਉਹ ਬੱਚਾ 14 ਮਹੀਨਿਆਂ ਦਾ ਬੱਚਾ ਹੈ ਜੀ, ਮੇਰੇ ਕੋਲ ਡੇਟ ਲਿਖੀ ਪਈ ਹੈ, 14 ਤੋਂ 15 ਦੇ ਵਿੱਚ ਵਿੱਚ ਹੋਣਾ।
ਜੀ। ਹਾਂਜੀ ਹਾਂਜੀ।
ਤੇ ਉਹ 64.5 ਇੰਚ ਹੋ ਗਿਆ ਜੀ ਬੱਚਾ, ਸਕੇਲ ਵਾਲਾ।
ਅੱਛਾ ਜੀ। ਅੱਛਾ ਜੀ।
ਜੇ ਕਿਸੇ ਨੂੰ ਇਹ ਲੱਗ ਰਿਹਾ ਵੀ ਝੂਠ ਮਾਰਦੇ ਐ, ਕਿਉਂਕਿ ਕਹਿ ਦਿੰਦੇ ਆਮ ਵੀ ਇੰਚ 2 ਇੰਚ ਤੋਂ ਹੀ ਵਧਾ ਦਿੰਦੇ ਐ, ਜਾ ਕੇ ਬਾਈ ਮੀਤ ਕੋਲੇ ਵੇਖਿਆ ਉਹ।
ਹਾਂਜੀ। ਅੱਛਾ ਬਾਈ, ਨਹੀਂ ਬਹੁਤ ਚੰਗੇ ਘੋੜਿਆਂ ਦੇ ਪਾਰਖੂ ਨੇ ਬਾਈ ਮੀਤ ਹੋਰੀ, ਬਾਈ ਯਾਦ ਹੋਰੀ।
ਹਾਂਜੀ, ਰੂਹ ਖੁਸ਼ ਹੋ ਜੂਗੀ ਤੁਹਾਡੀ ਵੇਖ ਕੇ। ਹਾਂਜੀ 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 ਹਾਂਜੀ। ਤਾਂ ਉਹਨਾਂ ਨੇ ਖਰੀਦਿਆ ਬੱਚਾ, ਉਹ ਅੰਕਲ ਦਿੰਦੇ ਨਹੀਂ ਸੀਗੇ, ਉਹ ਲਿੱਤਾ ਵੀ ਵਛੇਰਾ ਉਹਨਾਂ ਨੇ ਮਹਿੰਗਾ।
ਅੱਛਾ ਜੀ, ਚੰਗੀ ਚੀਜ਼ ਤਾਂ ਫਿਰ ਮਹਿੰਗੀ ਹੋਊ ਬਾਈ।
ਹਾਂਜੀ, ਚੰਗੇ ਪੈਸਾ। ਹਾਂਜੀ,
ਬਿਲਕੁਲ। ਮਿੱਤਰੋ, ਦੱਸਿਓ ਫਿਰ ਘੋੜਾ ਕਿੱਦਾਂ ਲੱਗਿਆ। ਮਾਘੀ ਦੇ ਦਰਸ਼ਨ ਜ਼ਰੂਰ ਕਰਿਓ ਘੋੜੇ ਦੇ, ਮੇਲੇ ਤੇ ਪਹੁੰਚਣਾ ਮਾਘੀ ਦੇ ਤੇ ਅਕਬਰ ਨੇ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਬਾਈ।